ਪਾਸੇ ਦੀ ਤਸਵੀਰ ਦਿਖਾ ਦਿੰਨਾ ਆ, ਸਹਿਯੋਗੀ ਨੂੰ ਕਹੂੰਗਾ ਦਿਖਾ ਦਿਓ ਜੇ। ਚਿੱਟਾ ਸ਼ਰੇਆਮ ਵਿਕਦਾ, ਇਹ ਲਿਖ ਕੇ ਤੀਰ ਵੀ ਲਗਾਇਆ ਗਿਆ।
ਲਿਖਿਆ ਤਾਂ ਸਹੀ ਹੈਗਾ, ਇਹ 'ਚ ਕੋਈ ਝੂਠ ਵਾਲੀ ਗੱਲ ਨਹੀਂ ਹੈਗੀ।
ਨਸ਼ਾ ਇੱਥੇ ਸ਼ਰੇਆਮ ਵਿਕਦਾ ਜੀ, ਕੋਈ ਰੋਕ ਟੋਕ ਨਹੀਂ ਜੀ। ਜੇ ਕੋਈ ਨਸ਼ੇ ਵਾਲੇ ਦੇ ਖਿਲਾਫ ਬੋਲਦਾ ਹੈ ਤਾਂ ਨਸ਼ੇ ਵਾਲੇ ਇਕੱਠੇ ਹੋ ਕੇ ਉਸ ਬੰਦੇ ਨੂੰ ਘੇਰ ਲੈਂਦੇ ਆ।
ਪਿੰਡ ਮੌੜ ਕਲਾਂ ਦੇ ਕੰਧ ਉੱਤੇ ਕਿਸੇ ਸ਼ਰਾਰਤੀ ਅਨਸਰ ਨੇ ਤੇ ਕੰਧ ਉੱਤੇ ਲਿਖ ਕੇ ਲਾ ਦਿੱਤਾ ਕਿ ਨਸ਼ਾ ਇੱਧਰ ਵਿਕਦਾ ਹੈ। ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਕੱਲੇ ਪਿੰਡ ਮੌੜ ਕਲਾਂ ਦੀ ਹਦੂਦ ਵਿੱਚ ਹੀ ਅਸੀਂ ਹੁਣ ਤੱਕ 23 ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਕਰ ਚੁੱਕੇ ਹਾਂ।
ਪਾਸੇ ਆ ਲੱਗਿਆ ਹੋਇਆ ਹੈ, ਯੁੱਧ ਨਸ਼ਿਆਂ ਵਿਰੁੱਧ ਨਸ਼ਾ ਤਸਕਰਾਂ ਦੀ ਜਾਣਕਾਰੀ ਭੇਜੋ, ਤੁਹਾਡੀ ਪਛਾਣ ਗੁਪਤ ਰੱਖੀ ਜਾਊਗੀ।
ਮੇਰੇ ਸਾਹਮਣੇ ਗੱਲ ਕਰਾਓ, ਕਿਹੜਾ ਆ ਇੰਨੇ ਬੰਦੇ ਖੜੇ ਆ, ਬੋਲੋ ਕਿਹਨੂੰ ਨਹੀਂ ਪਤਾ ਵੀ ਇੱਥੇ ਕੀ ਹੁੰਦਾ ਹੈਗਾ। ਜੇ ਇੱਕ ਬੰਦਾ ਐ ਕਹਾ ਦੋ ਵੀ ਜਿਹੜਾ ਕਹਿੰਦਾ ਵੀ ਇੱਥੇ ਵਿਕਦਾ ਨਹੀਂ, ਮੇਰੇ ਨਾਲ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇ ਬੰਦਾ।
ਆਉਂਦਾ ਹੀ ਨਹੀਂ ਇਹਨਾਂ ਰਿਸ਼ਤੇਦਾਰ ਨਾਲ ਕੁੜੀਆਂ 25 25 ਸਾਲ 30 30 ਸਾਲਾਂ ਦੀਆਂ ਬੈਠੀਆਂ ਨੇ ਕੁੜੀਆਂ, ਆਉਂਦਾ ਹੀ ਨਹੀਂ ਕੋਈ। ਅਗਲਾ ਕਹਿੰਦਾ ਰਿਸ਼ਤੇਦਾਰੀ ਕਿਹਦੇ ਨਾਲ ਜੋੜੀਏ।
ਇਹ ਬਈ ਢਾਇਆ ਕਿਹਨੇ ਆ ਜਿਹੜਾ ਇਹ ਲਿਖਿਆ ਹੋਇਆ?
ਇਹ ਪੁਲਿਸ ਮੁਲਾਜ਼ਮਾਂ ਨੇ ਢਾਇਆ ਜੀ।
100 ਵਾਲੀ ਵਿੱਟ ਦੇ ਜਾਂਦਾ ਜੀ, ਕੋਈ 25 ਮਿਲੀ ਦੇ ਜਾਂਦਾ ਜੀ, ਕੋਈ ਗ੍ਰਾਮ ਦੇ ਜਾਂਦਾ, ਕੋਈ ਅੱਧਾ ਗ੍ਰਾਮ ਦੇ ਜਾਂਦਾ ਜੀ, ਸਭ ਕੁਝ ਵਿਕਦਾ ਜੀ।
ਸਭ ਨੂੰ ਪੈਸਾ ਮੁੱਖ ਬਣਾਇਆਗਾ। ਮਾਵਾਂ ਦੇ ਪੁੱਤ ਮਰ ਜਾਂਦੇ ਆ, ਮਾਵਾਂ ਨੂੰ ਪੁੱਤ ਨਹੀਂ ਮਿਲਦੇ, ਭੈਣਾਂ ਨੂੰ ਭਾਈ ਨਹੀਂ ਮਿਲਦੇ।
ਮਹੀਨਾ ਕਾਹਦਾ ਲੈ ਜਾਂਦੇ ਆ ਉਹ ਫੜ ਕੇ? ਅਗਲੀਆਂ ਕਹਿ ਦਿੰਦੀਆਂ ਨੇ ਸਾਡਾ ਤਾਂ ਮਹੀਨਾ ਚੱਲਦਾ ਉਹਨਾਂ।
ਕੌਣ ਲੈ ਕੇ ਜਾਂਦਾ ਵੀ?
ਪੁਲਿਸ ਵਾਲੇ।
ਦਿਨਾਂ ਤੋਂ ਮੁੰਡਾ ਮਰ ਜਾਂਦਾ, ਚਿੱਟਾ ਲੋਕ ਵੇਚੀ ਜਾਂਦੇ ਆ, ਪੁਲਿਸ ਵਾਲੇ ਲੈ ਲੈ ਪੈਸੇ ਮੁੜੀ ਜਾਂਦੇ ਆ।
15 15 ਸਾਲ ਦੇ ਜੀ ਜਮਾ ਇਹਦੇ ਆਦੀ ਹੋਏ ਪਏ ਆ।
15 15
15 15 ਸਾਲ ਦੇ, 16 16 ਸਾਲ ਦੇ ਮੁੰਡੇ। ਅੱਜ ਦੀ ਘੜੀ 'ਚ ਤਾਂ ਮੁੰਡੇ ਆ, ਅੱਜ ਤੋਂ ਜੇ ਇਹੀ ਕੰਮ ਚੱਲੀਗਾ ਸਾਲ ਦੋ ਸਾਲਾਂ ਨੂੰ ਕੁੜੀਆਂ ਵੀ ਲੱਗ ਜਾਣਗੀਆਂ।
ਮੁੰਡਾ ਵੀ?
ਹਾਂ, ਸਾਡਾ ਮੁੰਡਾ ਵੀ ਮੁੱਕਿਆ ਹੋਇਆ ਹੈਗਾ, 25 ਸਾਲ ਦਾ ਮੁੰਡਾ ਮੁੱਕਿਆ ਮੇਰਾ।
ਕਿਵੇਂ ਚਿੱਟਾ ਚੁੱਟਾ ਲਾਉਂਦਾ?
ਇਹੀ ਕੰਮ 'ਚ ਹੀ ਮੁੱਕੇ ਨੇ ਸਾਰੇ ਮੁੱਕਿਆ। ਆਹ ਮੁੰਡਾ ਵੀ ਇਸੇ ਕੰਮ 'ਚ ਹੀ ਮੁੱਕਿਆ, ਗੋਲੀਆਂ ਹੀ ਵਿਕਦੀਆਂ।
ਜਿਹੜਾ ਵੀ ਮੁਲਾਜ਼ਮ ਆਉਂਦਾ ਇੱਧਰ ਦੀ ਵੜ ਜਾਂਦਾ, ਪਰਲੀ ਗਲੀ ਪੈਸੇ ਲੈ ਕੇ ਨਿਕਲ ਜਾਂਦਾ।
ਕਾਰਾਂ ਸਭ ਮਿਲੀਆਂ ਹੋਈਆਂ ਨੇ, ਪੁਲਿਸ ਮੁਲਾਜ਼ਮ ਸਭ ਵਿਕੇ ਹੋਏ ਨੇ।
ਸਾਡੀ ਗਲੀ 'ਚ ਮੈਂ ਕਹਿੰਦਾ ਵੀ 70% ਵਿਕੀ ਜਾਂਦਾ।
70% ਵਿਕੀ?
5-500 ਤੇ ਦਿਹਾੜੀ ਤੇ ਰੱਖੇ ਹੋਏ ਆ ਬੰਦੇ, 5-500 ਤੇ।
ਬਲੈਕੀਆਂ ਦੀ ਕੋਈ ਬੰਦਾ ਸ਼ਿਕਾਇਤ ਕਰਕੇ ਆਉਂਦਾ, ਉਦੋਂ ਪਹਿਲਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਾਡੀ ਸ਼ਿਕਾਇਤ ਹੋ ਗਈ। ਕਿੱਥੋਂ ਪਤਾ ਲੱਗਦਾ ਬਾਈ ਜੀ?
ਕਿਉਂ ਸਾਡੇ ਨਾਲ ਲੜਾਈ ਵੀ ਹੋਊ ਇਸ ਗੱਲ ਪਿੱਛੇ, ਕੋਈ ਚੱਕਰ ਨਹੀਂ, ਕੁਛ ਮਰਜ਼ੀ ਹੋਈ ਜਾਵੇ।
ਲੜੂਗਾ ਕੌਣ ਯਾਰ?
ਉਹ ਚਿੱਟੇ ਵਾਲੇ ਲੜਨਗੇ।
ਕਿ ਲੱਖਾਂ ਲੁੱਖਾਂ ਦਾ ਵਿਕਦਾ ਕਿ ਕਰੋੜਾਂ ਕਰੋੜਾਂ ਦਾ ਵਿਕਦਾ ਇੱਥੇ?
ਅਰਬਾਂ ਦਾ ਕੋਈ ਉਮਰ ਹੈ।
ਅਰਬਾਂ ਦਾ ਵਿਕਦਾ।
ਜੇ ਕਿਸੇ ਨੂੰ ਦੁੱਧ ਚਾਹੀਦਾ ਹੁੰਦਾ ਨਾ, ਤਾਂ ਦੁੱਧ ਵੀ ਲਿਆਉਣ ਵਾਸਤੇ ਅਗਲੇ ਨੂੰ ਘਰੋਂ ਬਾਹਰ ਨਿਕਲਣਾ ਪੈਂਦਾ। ਇਹ ਨਸ਼ਾ ਇੱਕ ਐਸੀ ਚੀਜ਼ ਆ, ਬੰਦਾ ਨਸ਼ੇ ਦੇ ਘਰੇ ਪਹੁੰਚਦਾ ਜਮਾ।
ਦੂਰੋਂ ਦੂਰੋਂ ਚੱਲ ਕੇ ਪਿੰਡਾਂ ਦੇ ਲੋਕ ਆਉਂਦੇ ਆ ਜੀ।
ਕਿੰਨੇ ਕ ਪਿੰਡਾਂ ਦੇ ਆਉਂਦੇ ਇੱਥੇ?
ਇੱਥੇ ਲਵੇ ਤਵੇ ਜਿੰਨੇ ਪਿੰਡ ਲੱਗਦੇ ਸਾਰੇ ਮੌੜ ਮੰਡੀ ਨੂੰ ਲੱਗਦੇ।
ਇਹ ਤਾਂ ਬਾਹਲੇ ਬੁਰੇ ਹਾਲਾਤ ਆ ਜੀ। ਕੌਣ ਪੁਲਿਸ ਤਾਂ ਉਹੀ ਕਹਿੰਦੀ ਹੈ, ਪੁਲਿਸ ਹੀ ਢਾਹ ਕੇ ਗਈ ਆ।
ਨਸ਼ਾ ਵਿਰੁੱਧ ਚਲਾਇਆ ਸੀ, ਉਦੋਂ ਬਾਅਦ ਨਸ਼ਾ ਵਧਿਆ ਨਾ ਕਿ ਘਟਿਆ। ਇਹ ਗੱਲ ਹਰ ਇੱਕ ਬੰਦੇ ਨੂੰ ਪਤਾ ਹੈ।
ਮੇਰਾ ਆਪਦਾ ਭਾਈ 3 ਸਾਲ ਪਹਿਲਾਂ ਇਹਦੇ ਕਾਰਨ ਲਪੇਟ ਚ ਆਇਆ ਹੋਇਆ ਹੈਗਾ। ਅਸੀਂ ਤਾਂਹੀਓ ਇਹ ਵਾਰੀ ਵਾਰੀ ਰੋ ਰੋ ਕਹਿ ਰਹੇ ਹਾਂ ਗੱਲ।
ਜੇ ਕੋਈ ਬੋਲਦਾ ਹੈ, ਉਹਨੂੰ ਕਹਿੰਦੇ ਤੇਰੀਆਂ ਲੱਤਾਂ ਤੋੜ ਦਿਆਂਗੇ।
ਅੱਛਾ।
ਤਾਂ ਕਰਕੇ ਕੋਈ ਬੋਲਦਾ ਨਹੀਂ।
ਬਣੇ ਪਏ ਆ ਘਰਾਂ ਦੇ ਘਰ।
ਤੇ ਸ਼ਰਾਰਤ ਕੀਤੀ, ਅਸੀਂ ਤਾਂ ਧੰਨਵਾਦ ਕਰਦੇ ਜੀ ਉਹਦਾ। ਉਹਦਾ ਪਿੰਡ ਪੱਧਰੀ ਤੇ ਅਸੀਂ ਸਨਮਾਨ ਕਰਨਾ ਚਾਹੁੰਦੇ ਆ।
ਜਿਹਨੇ ਲਿਖਿਆ ਇਹ?
ਜਿਹਨੇ ਲਿਖਿਆ ਜੀ।
ਵੀ ਪਿੰਡ ਦੇ ਲੋਕਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਭੇਜਦੇ ਹਾਂ, ਇਹਨਾਂ ਦੀ ਜ਼ਮਾਨਤ ਨਾ ਕਰਾਈ ਜਾਵੇ।
ਇਸ ਵਕਤ ਪੰਜਾਬ ਦੇ ਉਸ ਪਿੰਡ ਦੇ ਵਿੱਚ ਮੌਜੂਦ ਹਾਂ ਜਿਸ ਪਿੰਡ ਦੇ ਵਿੱਚ ਚਿੱਟਾ ਸ਼ਰੇਆਮ ਵਿਕਦਾ ਹੈ, ਇਹ ਲਿਖਿਆ ਗਿਆ ਹੈ। ਕੰਧਾਂ ਉੱਪਰ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਮਿਟਾ ਦਿੱਤਾ ਗਿਆ ਹੁਣ, ਕਿਉਂਕਿ ਪੁਲਿਸ ਪ੍ਰਸ਼ਾਸਨ ਆਉਂਦਾ ਹੈ, ਉਹ ਮਿਟਾ ਦਿੰਦਾ ਹੈ। ਇਹ ਕਹਿ ਕੇ ਮਿਟਾਇਆ ਜਾਂਦਾ ਹੈ ਵੀ ਇਹ ਸ਼ਰਾਰਤੀ ਅਨਸਰਾਂ ਕੰਨੀਓਂ ਸ਼ਰਾਰਤ ਕੀਤੀ ਗਈ ਹੈ। ਪਰ ਇੱਧਰਲੇ ਪਾਸੇ ਦੀ ਤਸਵੀਰ ਦਿਖਾ ਦਿੰਨਾ ਆ, ਸਹਿਯੋਗੀ ਨੂੰ ਕਹੂੰਗਾ ਦਿਖਾ ਦਿਓ ਜੇ। ਚਿੱਟਾ ਸ਼ਰੇਆਮ ਵਿਕਦਾ ਹੈ, ਇਹ ਲਿਖ ਕੇ ਤੀਰ ਵੀ ਲਗਾਇਆ ਗਿਆ ਹੈ। ਇਹ ਤੀਰ ਕਿਹੜੇ ਪਾਸੇ ਜਾਂਦਾ ਹੈ, ਉਧਰ ਦੀ ਵੀ ਖੋਜ ਕਰਾਂਗੇ, ਪਰ ਜਿਹੜੇ ਇੱਥੇ ਲੋਕ ਖੜੇ ਨੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆਂ ਵੀ ਇਹ ਕਿੰਨਾ ਕੁ ਸੱਚ ਹੈ ਜਾਂ ਉਹ ਕੀ ਸੋਚਦੇ ਨੇ ਇਸ ਗੱਲ ਬਾਰੇ। ਪਰ ਫਿਲਹਾਲ ਪੂਰੇ ਪੰਜਾਬ ਦੀ ਅੱਖ ਇਸ ਪਿੰਡ ਤੇ ਹੈ, ਕਿਉਂਕਿ ਲਗਾਤਾਰ ਬਾਈ ਕਿਵੇਂ ਦੇਖਦੇ ਹੋ ਪੂਰੇ ਪੰਜਾਬ ਦੇ ਵਿੱਚ ਇਹ ਪਿੰਡ ਇਸ ਕਰਕੇ ਚਰਚਾ ਦੇ ਵਿੱਚ ਆਇਆ ਹੈ, ਕੰਧਾਂ ਤੇ ਲਿਖਿਆ ਹੋਇਆ ਸ਼ਰੇਆਮ ਚਿੱਟਾ ਵਿਕਦਾ, ਕੀ ਸੱਚ ਹੈ ਇਹ ਵਿਕਦਾ ਇੱਥੇ?
ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਨਸ਼ਾ ਇੱਥੇ ਸ਼ਰੇਆਮ ਵਿਕਦਾ ਜੀ, ਕੋਈ ਰੋਕ ਟੋਕ ਨਹੀਂ ਜੀ। ਜੇ ਕੋਈ ਨਸ਼ੇ ਵਾਲੇ ਦੇ ਖਿਲਾਫ ਬੋਲਦਾ ਹੈ, ਤਾਂ ਨਸ਼ੇ ਵਾਲੇ ਇਕੱਠੇ ਹੋ ਕੇ ਉਸ ਬੰਦੇ ਨੂੰ ਘੇਰ ਲੈਂਦੇ ਆ ਜੀ।
ਸ਼ਰਾਰਤ ਕੀਤੀ ਹੈ ਕੋਈ ਹੈ ਹੀ
ਉਹ ਜਿਹੜੀ ਪੁਲਿਸ ਕਹਿੰਦੀ ਹੈ ਜੀ ਉਹ
ਇਹ ਬਈ ਢਾਇਆ ਕਿਹਨੇ ਹੈ ਜਿਹੜਾ ਇਹ ਲਿਖਿਆ ਹੋਇਆ?
ਇਹ ਪੁਲਿਸ ਮੁਲਾਜ਼ਮਾਂ ਨੇ ਢਾਇਆ ਜੀ।
ਤੁਸੀਂ ਵੀ ਇਸੇ ਪਿੰਡ ਦੇ ਹੋ ਬਾਈ?
ਹਾਂਜੀ ਹਾਂ।
ਕਿਹੋ ਜਿਹੇ ਹਾਲਾਤ ਆ ਤੁਹਾਡੇ ਪਿੰਡ ਦੇ?
ਆਹ ਹਾਲਾਤ ਤੁਸੀਂ ਦੇਖੀ ਜਾਂਦੇ ਹੋ, 10 ਦਿਨਾਂ ਤੋਂ ਮੁੰਡਾ ਮਰ ਜਾਂਦਾ, ਚਿੱਟਾ ਲੋਕ ਵੇਚੀ ਜਾਂਦੇ ਆ, ਪੁਲਿਸ ਵਾਲੇ ਲੈ ਲੈ ਪੈਸੇ ਮੁੜੀ ਜਾਂਦੇ ਆ।
ਅੱਛਾ।
ਕੋਈ ਇੱਥੇ ਰਾਜਾ ਬਾਬੂ ਨਹੀਂ।
ਅੱਛਾ, ਤੇ ਜੇ
ਜਿਹੜਾ ਵੀ ਮੁਲਾਜ਼ਮ ਆਉਂਦਾ ਇੱਧਰ ਦੀ ਵੜ ਜਾਂਦਾ, ਪਰਲੀ ਗਲੀ ਪੈਸੇ ਲੈ ਕੇ ਨਿਕਲ ਜਾਂਦਾ।
ਅੱਛਾ, ਇਹ ਤੀਰ ਵੀ ਲਾਏ ਹੋਇਆ ਵੀ ਇਹ ਕੋਈ ਟਿਕਾਣਾ ਇਹ?
ਇਹ ਸਹੀ ਹੈ ਜਮਾ। ਟਿਕਾਣਾ ਕੀ, ਕਿ ਲੋਕਾਂ ਦੇ ਘਰਾਂ ਦੇ ਵਿੱਚ ਆਮ ਵਿਕਦਾ।
ਲੋਕਾਂ ਦੇ ਘਰਾਂ 'ਚ ਵਿਕਦਾ?
ਹਾਂ, ਪੰਜ ਸੱਤ ਘਰ ਹੈਗੇ ਨੇ, ਪੁਲਿਸ ਵਾਲਿਆਂ ਨੂੰ ਸਭ ਕੁਝ ਪਤਾ ਹੈ, ਪੈਸੇ ਲੈਂਦੇ ਆ।
ਅੱਛਾ।
ਹਾਂ।
ਤੇ ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਹੀ ਖਤਮ ਕਰਤਾ।
ਕੁਛ ਨਹੀਂ ਹੁੰਦਾ, ਸਰਕਾਰ ਕਦੋਂ ਕਰ ਦੂ ਜਦੋਂ ਪੁਲਿਸ ਤਾਂ ਬਕਾਉਂਦੀ ਆ, ਪੁਲਿਸ ਫੜਾਉਂਦੇ ਆ।
ਬਾਬਾ ਨਾਨਕ ਵਾਰੀ ਵਾਰੀ ਲਈ ਇਸੇ ਹੀ ਹੈ, ਅਸੀਂ ਕੱਲ ਵੀ ਇੱਥੇ ਆਏ ਇਸੇ ਟਾਈਮ ਹੀ ਲੰਘੇ ਸੀ।
ਕਿਵੇਂ ਬਾਈ?
ਸੱਚੇ ਬੰਦੇ ਨੂੰ ਬਾਬਾ ਨਾਨਕ ਆਪੀ ਮੂਹਰੇ ਲੈ ਕੇ ਆਉਂਦਾ ਹੈਗਾ। ਜੇ ਅਸੀਂ ਅੱਜ ਵੀ ਉਸੇ ਟਾਈਮ ਤੇ ਆ ਗਏ, ਕੱਲ ਵੀ ਉਸੇ ਟਾਈਮ ਤੇ, ਕੱਲ ਤੜਕੇ ਵੀ ਉਸੇ ਟਾਈਮ ਤੇ।
ਕੀ ਕੀ ਹਾਲਾਤ ਹੈ ਇਸ ਪਿੰਡ ਦੇ?
ਹੈਗਾ ਜੀ, ਸਰੇਆਮ ਸੱਚ ਹੈ ਜੀ ਇਹ।
ਠੀਕ ਹੈ। ਕਿੰਨੇ ਕੁ ਘਰ ਵੇਚਦੇ ਆ ਜਾਂ ਕਿੰਨੇ ਕੁ ਲੋਕ ਵੇਚਦੇ ਆ?
ਵਾਧੂ ਲੋਕ ਵੇਚੀ ਜਾਂਦੇ ਜੀ, ਪਿੰਡਾਂ ਦੇ ਆ ਵੀ ਵੇਚਦੇ ਹੈਗੇ।
ਕਿੰਨੇ ਕੁ ਦੀ ਗਿਣਤੀ 'ਚ ਵਿਕਦਾ ਹੋਊਗਾ ਜੇ ਗੱਲ ਕਰੀਏ ਕਰੋੜਾਂ ਦਾ, ਲੱਖਾਂ ਦਾ, ਕਿੰਨੇ ਕੁ ਦਾ?
ਲੱਖਾਂ ਦਾ ਬਿਜ਼ਨਸ ਹੋਊ ਜੀ ਇੱਥੇ ਰੋਜ਼ ਜਦੋਂ ਵਿਕਦਾ ਹੈਗਾ।
ਤੇ ਭਾਈ ਪੁਲਿਸ ਪ੍ਰਸ਼ਾਸਨ ਰੋਕਦਾ ਨਹੀਂ ਕਿਉਂ?
ਕੁਛ ਨਹੀਂ ਰੋਕਦਾ, ਉਹਦਾ ਜਦੋਂ ਜੇਬ ਗਰਮ ਹੋ ਗਈ ਨਾਲ ਦੀ ਨਾਲ ਤਿੱਤਰ ਹੁੰਦੇ ਹੈਗੇ।
ਸਰਕਾਰ ਤਾਂ ਕਹਿੰਦੀ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ।
ਕੋਈ ਵਿਰੁੱਧ ਨਹੀਂ ਨਸ਼ਾ ਯੁੱਧ ਇੱਥੇ ਤਾਂ ਸਮਝ ਨਸ਼ਾ ਵੱਧ ਗਿਆ।
ਜੀ। ਤਾਂ ਭੈਣੇ ਸਰਕਾਰ ਤਾਂ ਕਹਿੰਦੀ ਨਸ਼ਾ ਹੈ ਹੀ ਨਹੀਂ ਇਸ ਪਿੰਡ 'ਚ।
ਵਾਧੂ ਵਿਕਦਾ ਜੀ। ਕਾਰਾਂ ਸਭ ਮਿਲੀਆਂ ਹੋਈਆਂ ਨੇ, ਪੁਲਿਸ ਮੁਲਾਜ਼ਮ ਸਭ ਵਿਕੇ ਹੋਏ ਨੇ ਸਭ, ਇੱਥੇ ਕੋਈ ਨਹੀਂ ਕਿਸੇ ਦਾ, ਆਪੋ ਆਪਣੇ ਸਭ ਨੂੰ ਪੈਸਾ ਮੁੱਖ ਬਣਾਇਆਗਾ।
ਮਾਵਾਂ ਦੇ ਪੁੱਤ ਮਰ ਜਾਂਦੇ ਆ, ਮਾਵਾਂ ਨੂੰ ਪੁੱਤ ਨਹੀਂ ਮਿਲਦੇ, ਭੈਣਾਂ ਨੂੰ ਭਾਈ ਨਹੀਂ ਮਿਲਦੇ। ਜਿਹੜਾ ਇਸ ਦੁਨੀਆ ਤੋਂ ਤੁਰ ਗਿਆ, ਉਹਨੇ ਮੁੜ ਕੇ ਨਹੀਂ ਆਉਣਾ।
ਕਿੰਨੀ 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 ਉਮਰ ਦੇ ਜਿਹੜੇ ਮੁੰਡੇ ਆ ਜਾਂ ਇੱਥੋਂ ਦੇ ਬੱਚੇ ਆ, ਉਹ ਇਹਦੇ ਆਦੀ ਹੋ ਗਏ ਚਿੱਟੇ ਦੇ?
ਹਾਂ, 15 15 ਸਾਲ ਦੇ ਜੀ ਜਮਾ ਇਹਦੇ ਆਦੀ ਹੋਏ ਪਏ ਆ।
15 15 ਸਾਲ?
15 15 ਸਾਲ ਦੇ, 16 16 ਸਾਲ ਦੇ ਮੁੰਡੇ। ਅੱਜ ਦੀ ਘੜੀ 'ਚ ਤਾਂ ਮੁੰਡੇ ਆ, ਅੱਜ ਤੋਂ ਜੇ ਇਹੀ ਕੰਮ ਚੱਲੀ ਗਿਆ, ਸਾਲ ਦੋ ਸਾਲਾਂ ਨੂੰ ਕੁੜੀਆਂ ਵੀ ਲੱਗ ਜਾਣਗੀਆਂ। ਸੱਚ ਆ ਇਹ।
ਅੱਛਾ, ਤੇ ਫਿਰ ਮਾਤਾ, ਰਿਸ਼ਤੇਦਾਰਾਂ ਦਾ ਆਉਣਾ ਵੀ ਔਖਾ ਹੋ ਜਾਂਦਾ ਹੋਊਗਾ, ਇਸ ਹਿਸਾਬ ਨਾਲ ਤਾਂ ਕੋਈ ਰਿਸ਼ਤਾ ਨਹੀਂ ਲੈਂਦਾ ਹੋਣਾ।
ਆਉਂਦਾ ਹੀ ਨਹੀਂ ਇਹਨਾਂ ਰਿਸ਼ਤੇਦਾਰ ਨਾਲ। ਕੁੜੀਆਂ 25 25 ਸਾਲ, 30 30 ਸਾਲਾਂ ਦੀਆਂ ਬੈਠੀਆਂ ਨੇ ਕੁੜੀਆਂ, ਆਉਂਦਾ ਹੀ ਨਹੀਂ ਕੋਈ। ਅਗਲਾ ਕਹਿੰਦਾ ਰਿਸ਼ਤੇਦਾਰੀ ਕਿਹਦੇ ਨਾਲ ਜੋੜੀਏ ਜਦੋਂ ਸ਼ਰੇਆਮ ਚਿੱਟਾ ਵਿਕਦਾ। ਕੀ ਪਤਾ ਜਦੋਂ ਮੁੰਡੇ ਅੱਜ 15 15 ਸਾਲ ਦੇ ਲੱਗੇ ਪਏ, ਕੀ ਹੋ ਸਕਦਾ ਵੀ ਕੁੜੀਆਂ ਹੀ ਪੀਂਦੀਆਂ ਹੁਣ।
ਅੱਛਾ, ਇਹੋ ਜਿਹੇ ਹਾਲਾਤ ਆ ਇਸ
ਜਮਾ ਜਮਾ ਜੀ ਜਮਾ, ਬਹੁਤ ਮਾੜੇ ਹਾਲਾਤ ਨੇ।
ਠੀਕ ਹੈ।
ਹਾਂ, ਨਰਕ ਬਣੇ ਪਏ ਆ ਘਰਾਂ ਦੇ ਘਰ। ਜਿਹੜੇ ਹੁਣ ਅੱਜ ਤੁਰ ਗਏ ਦੁਨੀਆ ਤੋਂ, ਉਹਨਾਂ ਨੇ ਮੁੜ ਕੇ ਨਹੀਂ ਆਉਣਾ।
ਮੌਤਾਂ ਮੂਤਾਂ ਵੀ ਹੁੰਦੀਆਂ?
ਮੌਤਾਂ ਜੀ ਬਥੇਰੀਆਂ ਹੁੰਦੀਆਂ ਨੇ ਜੀ, ਵਾਧੂ ਹੋਈਆਂ ਨੇ।
ਅੱਛਾ, ਤੇ ਫੇਰ ਤਾਂ ਸਰਕਾਰ ਨੂੰ ਰੋਕਣਾ ਚਾਹੀਦਾ ਜਾਂ ਪੁਲਿਸ ਨੂੰ ਰੋਕਣਾ ਚਾਹੀਦਾ।
ਕੋਈ ਨਹੀਂ ਰੋਕਦਾ ਜੀ। ਅੱਜ ਸਵੇਰ ਜਾਓ ਕਰਕੇ ਮੁੜ ਕੇ ਚੁੱਪਚਾਪ ਹੋ ਜਾਂਦੇ ਆ। ਸਾਨੂੰ ਤਾਂ ਹੁਣ ਕੰਮਾਂ ਕਾਰਾਂ 'ਚ ਅਸੀਂ ਬੀਜੀ ਰਹਿੰਦੇ ਆ, ਹੈ ਇੰਨਾ ਟਾਈਮ ਨਹੀਂਗਾ।
ਠੀਕ ਆ। ਮਾਤਾ, ਕਿੰਨੇ ਕਿੰਨੇ ਕਦੀ ਗਿਣਤੀ 'ਚ ਵਿਕਦਾ ਹੋਊਗਾ ਇਹ? ਕਿੰਨੇ ਕਿੰਨੇ ਕ ਪੈਸੇ ਦਾ ਵੇਚਦੇ ਹੋਣਗੇ ਇਸ?
ਇਹ ਤਾਂ ਹੁਣ ਜਿਹੜਾ ਕੰਮ ਕਰਦੇ ਜੀ ਉਹਨਾਂ ਨੂੰ ਪਤਾ, ਹੁਣ ਸਾਡੇ ਵਰਗਿਆਂ ਨੂੰ, ਮਜ਼ਦੂਰ ਲੋਕਾਂ ਨੂੰ ਤਾਂ ਕੀ ਪਤਾ, ਅਸੀਂ ਤਾਂ ਦਿਹਾੜੀਦਾਰ ਬੰਦੇ ਆ ਜੀ।
ਇੱਕ ਗੱਲ ਹੋਰ ਨਾ ਕੱਟ ਕੇ, ਸਾਨੂੰ ਇਹ ਵੀ ਕਹਿਣਗੇ ਵੀ ਇਹ ਜਾਣ ਕੇ ਇਹ ਇੱਕ ਪਰਿਵਾਰ ਦੇ ਬੰਦੇ ਬੋਲੀ ਜਾਂਦੇ ਆ। ਮੇਰਾ ਆਪਦਾ ਭਾਈ 3 ਸਾਲ ਪਹਿਲਾਂ ਇਹਦੇ ਕਾਰਨ ਲਪੇਟ ਚ ਆਇਆ ਹੋਇਆ ਹੈਗਾ। ਅਸੀਂ ਤਾਂਹੀਓ ਇਹ ਵਾਰੀ-ਵਾਰੀ ਰੋ ਰੋ ਕਹਿ ਰਹੇ ਹਾਂ ਗੱਲ। ਸਾਨੂੰ ਇਹੀ ਕਹਿਣਗੇ ਵੀ ਇਹ ਪਰਿਵਾਰ ਵਾਰੀ-ਵਾਰੀ ਆ ਰਿਹਾ, ਤਿੰਨ ਲੋਕ ਟੀਵੀ ਸਾਰੇ ਚੈਨਲਾਂ ਤੇ ਆ ਗਏ।
ਅੱਛਾ, ਤੁਹਾਡੇ ਵੀ?
ਹਾਂ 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 ਬਈ, ਅਸੀਂ ਆਹ ਖਬਰ ਜ਼ਰੂਰ ਕੱਟ ਕੇ ਲਾਈ ਸਵਾਰ ਕੇ, ਕਿਉਂ ਸਾਡੇ ਨਾਲ ਲੜਾਈ ਵੀ ਹੋਊ ਇਸ ਗੱਲ ਪਿੱਛੇ, ਕੋਈ ਚੱਕਰ ਨਹੀਂ, ਕੁਛ ਮਰਜ਼ੀ ਹੋਈ ਜਾਵੇ।
ਲੜੂਗਾ ਕੌਣ ਯਾਰ?
ਉਹ ਚਿੱਟੇ ਵਾਲੇ ਲੜਨਗੇ, ਚਿੱਟੇ ਵਾਲੇ ਲੜਨਗੇ। ਜੇ ਮੇਰੇ ਇੱਕ ਦੋ ਦਿਨਾਂ 'ਚ ਸੱਟ ਫੇਟ ਵੱਜਦੀ ਇਹਦੇ ਜ਼ਿੰਮੇਵਾਰ ਵੀ ਚਿੱਟੇ ਵਾਲੇ ਆ, ਪੁਲਿਸ ਪ੍ਰਸ਼ਾਸਨ ਆ ਜਾਂ ਉਹ ਆ। ਇਹ ਵੀ
ਆਹ ਢਾਏ ਕਿਹਨੇ ਆ ਇਹ?
ਇਹ ਤਾਂ ਪੁਲਿਸ ਵਾਲਿਆਂ ਨੇ ਢਾਇਆ ਵੀਰੇ।
ਕਿਉਂ, ਪੁਲਿਸ ਵਾਲੇ ਕਾਹਤੋਂ ਢਾਹ ਗਏ?
ਪੁਲਿਸ ਵਾਲਿਆਂ ਨੇ ਨਸ਼ਾ ਕਹਿੰਦੇ ਊਂ ਨਹੀਂ ਬੰਦ ਹੋਇਆ, ਜੇ ਢਾਹ ਤਾਂ ਫੇਰ ਬੰਦ ਹੋ ਜਾਊਗਾ।
ਅੱਛਾ।
ਹਾਂ।
ਕਿਵੇਂ ਬਾਈ?
ਵੀ ਨਸ਼ਾ ਬੰਦ ਹੋ ਗਿਆ ਇੱਥੇ, ਤਾਂ ਢਾਹ ਕੇ ਗਏ ਆ ਉਹ।
ਬੰਦ ਹੋ ਗਿਆ ਨਸ਼ਾ?
ਕੁਛ ਵੀ ਨਹੀਂ, ਖੁੱਲਾ ਵਿਕਦਾ ਵੀਰੇ ਸਾਡੀ ਗਲੀ 'ਚ ਤਾਂ।
ਕਿੰਨਾ ਕੁ ਵਿਕਦਾ ਗਾ?
ਸਾਡੀ ਗਲੀ 'ਚ ਮੈਂ ਕਹਿੰਦਾ ਵੀ 70% ਵਿਕੀ ਜਾਂਦਾ।
70% ਵਿਕੀ?
5-500 ਤੇ ਦਿਹਾੜੀ ਤੇ ਰੱਖੇ ਹੋਏ ਆ ਬੰਦੇ, 5-500 ਤੇ।
ਜਿਹੜੇ ਦਿਹਾੜੀ ਤੇ ਰੱਖੇ ਉਹ ਖਰਾਬ ਕਰਤੇ ਸਾਡੇ ਜਵਾਕ।
ਉਹ ਜੇਲ੍ਹਾਂ 'ਚ ਆ, ਜਿਹੜੇ ਦਿਹਾੜੀ ਤੇ ਆ ਉਹ ਜੇਲ੍ਹਾਂ 'ਚ ਆਪ ਅਗਲੇ ਟੌਰ ਨਾਲ ਉਹ ਕਰਦੇ।
ਇਹ ਕਿੰਨੀਆਂ ਥਾਵਾਂ ਤੇ ਹੋਰ ਲਿਖਿਆ ਬਾਈ ਇਹ?
ਇਹਦਾ ਪੰਜ ਛੇ ਥਾਂ ਤੇ ਲਿਖਿਆ ਹੋਇਆ, ਟਰੱਕ ਯੂਨੀਅਨ ਕੋਲ ਲਿਖਿਆ ਹੋਇਆ।
ਅੱਛਾ, ਕਿਵੇਂ ਬਾਈ?
ਜਿੱਧਰ ਮਰਜ਼ੀ ਗੇੜਾ ਘੇਰਾ ਖਾ ਕੇ ਆਜੋ, ਉੱਥੇ ਹੀ ਲਿਖਿਆ ਮਿਲੂਗਾ ਤੁਹਾਨੂੰ, 5-6 ਸਾਲਾਂ ਤੇ ਆ।
ਠੀਕ।
ਹਰੇਕ ਮੋੜ ਤੇ ਹੈਗਾ।
ਓਕੇ। ਮਾਤਾ, ਇਸੇ ਪਿੰਡੋਂ ਆ? ਕਿ ਕਿਹੋ ਜਿਹੇ ਹਾਲਾਤ ਆ ਤੁਹਾਡੇ ਪਿੰਡ ਦੇ ਇੱਥੇ, ਜਿਵੇਂ ਕੰਧਾਂ ਤੇ ਲਿਖਿਆ ਪਿਆ ਵੀ ਚਿੱਟਾ ਵਿਕਦਾ?
ਬਥੇਰਾ ਭਾਈ।
ਹੈ?
ਵੇ ਭਾਈ, ਸਾਡੇ ਤਾਂ ਮੁੰਡੇ ਬਥੇਰੇ ਮਰੀ ਜਾਂਦੇ ਨੇ, ਹੁਣ ਐ ਵਿਕਦਾ ਜੇ ਫੇਰ ਹੀ ਮਰਦੇ ਹੋਣਗੇ।
ਅੱਛਾ, ਕਿਹੋ ਜਿਹੇ ਹਾਲਾਤ ਆ ਤੁਹਾਡੇ ਪਿੰਡ ਦੇ? ਕੰਧਾਂ ਤੇ ਕਹਿੰਦੇ ਲਿਖਿਆ ਪਿਆ ਵੀ ਇੱਥੇ ਚਿੱਟਾ ਵਿਕਦਾ ਗਾ।
ਬਹੁਤ ਬੁਰਾ ਹਾਲ ਆ ਬਾਈ ਜੀ, ਕੁਝ ਕਹਿ ਨਹੀਂ ਸਕਦੇ, ਕਹਿਣ ਸੁਣਨ ਤੋਂ ਪਰੇ ਆ ਜੀ।
ਪਰ ਜਿਹੜੀ ਪੁਲਿਸ ਆ, ਪੁਲਿਸ ਤਾਂ ਕਹਿੰਦੀ ਵੀ ਭਾਈ ਇਹ ਤਾਂ ਕਿਸੇ ਸ਼ਰਾਰਤੀ ਅਨਸਰਾਂ ਨੇ ਸ਼ਰਾਰਤ ਕੀਤੀ ਹੈ।
ਤੇ ਸ਼ਰਾਰਤ ਕੀਤੀ, ਅਸੀਂ ਤਾਂ ਧੰਨਵਾਦ ਕਰਦੇ ਜੀ ਉਹਦਾ। ਉਹ ਤਾਂ ਪਿੰਡ ਪੱਧਰੀ ਤੇ ਅਸੀਂ ਸਨਮਾਨ ਕਰਨਾ ਚਾਹੁੰਦੇ ਆ।
ਜਿਹਨੇ ਲਿਖਿਆ ਇਹ?
ਜਿਹਨੇ ਲਿਖਿਆ ਜੀ।
ਕਿਉਂਕਿ ਇੱਥੇ ਤੁਸੀਂ ਇੱਥੇ ਆ ਕੇ ਹਾਲਾਤ ਨਾ ਤੁਸੀਂ ਦੇਖੋ, ਇਹ ਤਾਂ ਬਹੁਤ ਵੀ ਬਹੁਤ ਮਾੜੇ ਹਾਲਾਤ ਆ ਵੀਰ ਜੀ ਸਾਡੇ ਏਰੀਏ ਦੇ। ਬੱਚੇ ਨਹੀਂ ਬਾਹਰ ਖੇਡ ਸਕਦੇ ਜੀ, ਸਾਨੂੰ ਤਾਂ ਇੰਨੀ ਮੰਨ ਕੇ ਚਲੋ ਵੀ ਦਿੱਕਤ ਆਉਂਦੀ ਇੱਥੇ।
ਅੱਛਾ।
ਹਾਂਜੀ।
ਫਿਰ ਤਾਂ ਬਈ ਰਿਸ਼ਤੇਦਾਰ ਵੀ ਔਖੇ ਹੀ ਆਉਂਦੇ ਹੋਣਗੇ, ਮੈਨੂੰ ਲੱਗਦਾ ਰਿਸ਼ਤਾ ਨਹੀਂ ਹੁੰਦਾ ਹੋਣਾ ਫਿਰ ਤਾਂ ਕਿਸੇ ਦਾ ਇੱਥੇ।
ਲੱਗੇ ਹੀ ਰਹਿੰਦਾ ਇੱਥੇ ਤਾਂ, ਮੇਲੇ ਹੀ ਲੱਗਿਆ ਰਹਿੰਦਾ ਜੀ, ਐ ਮੰਨੋ 24 ਘੰਟੇ ਸਵੇਰ ਸ਼ਾਮ ਕਦੋਂ ਵੀ ਆਉਂਗੇ ਤੁਹਾਡੇ ਮੇਲੇ ਹੀ ਲੱਗਿਆ ਹੁੰਦਾ ਬਾਈ ਜੀ।
ਕਿੰਨੇ ਪਿੰਡਾਂ ਦੇ ਕੋਈ ਨੌਜਵਾਨ ਜਾਂ ਕੋਈ ਹੋਰ ਇੱਥੇ ਨਸ਼ਾ ਨੁਸ਼ਾ ਲੈਣ ਆਉਂਦੇ ਆ?
ਬਾਈ ਨੇੜੇ ਤੋਂ ਹੁਣ ਕੁਛ ਹੁਣ ਪਰ ਦੇਖੋ ਜੀ, ਹੁਣ ਸਾਰੇ ਮਹਿਕਮੇ ਡਿਪਾਰਟਮੈਂਟ ਨੂੰ ਪਤਾ ਹੀ ਹੁੰਦਾ ਕਿੱਥੇ ਕੀ ਹੈ ਜੀ। ਐਡੇ ਐਡੇ ਇੰਟੈਲੀਜੈਂਸੀਆਂ ਵੱਡੀਆਂ ਵੱਡੀਆਂ ਚੱਲ ਰਹੀਆਂ ਗਾ, ਹਰ ਇੱਕ ਚੀਜ਼ ਨੂੰ ਪਤਾ ਹੀ ਪਿੰਡ ਪੱਧਰੀ ਤੇ।
ਬਈ ਸਰਕਾਰ ਕਹਿੰਦੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੇ ਹਾਂ।
ਵੀ ਦੇਖੋ ਜੀ, ਕੋਈ ਮਨ ਜਾ ਸਾਥ ਨਹੀਂ ਦਿੰਦਾ ਵੀ ਇਹ ਗੱਲ ਦੇ ਵਿੱਚ ਹਾਮੀ ਭਰ ਗਈ।
ਠੀਕ ਹੈ ਜੀ, ਤਾਂ ਮੈਂ ਇੱਧਰ ਲੈ ਚੱਲਦਾ, ਤਾਂ ਇੱਧਰ ਬੀਬੀਆਂ ਬੈਠੀਆਂ, ਇਹਨਾਂ ਨਾਲ ਗੱਲਬਾਤ ਕਰ ਲੈਨੇ ਆ। ਬੀਬੀ ਬਹਿ ਜਾਓ। ਬੀਬੀ, ਇਹ ਕੰਧਾਂ ਤੇ ਕਹਿੰਦੇ ਤੁਹਾਡੇ ਲਿਖਿਆ ਪਿਆ ਚਿੱਟਾ ਚੁੱਟਾ ਵਿਕਦਾ ਇੱਥੇ?
ਵਾਧੂ ਵਿਕਦਾ ਭਰਾਵਾ।
ਵਾਧੂ ਵਿਕਦਾ। ਫਿਰ ਤਾਂ ਮੌਤਾਂ ਮੂਤਾਂ ਵੀ ਹੁੰਦੀਆਂ ਹੋਣਗੀਆਂ।
ਬਥੇਰੇ ਨੌਜਵਾਨ ਮੁੰਡੇ ਮਰ ਗਏ।
ਅੱਛਾ।
ਵਾਧੂ ਮਰ।
ਕਿੰਨੇ ਕੁ ਦਿਨਾਂ ਬਾਅਦ ਮੌਤ ਹੋਈ ਰਹਿੰਦੀ ਆ?
8-10 ਦਿਨਾਂ ਬਾਅਦ ਹੋਈ ਰਹਿੰਦੀ ਹੈ ਬਸ।
ਅੱਛਾ।
ਹਾਂ, ਮੇਰੇ ਤਾਂ ਆਪ ਦਾ ਮੁੰਡਾ ਮੁੱਕਿਆ ਹੋਇਆ।
ਅੱਛਾ।
ਹਾਂ।
ਤੁਹਾਡਾ ਮੁੰਡਾ ਵੀ?
ਹਾਂ, ਸਾਡਾ ਮੁੰਡਾ ਵੀ ਮੁੱਕਿਆ ਹੋਇਆ ਹੈਗਾ, 25 ਸਾਲ ਦਾ ਮੁੰਡਾ ਮੁੱਕਿਆ ਮੇਰਾ।
ਕਿਵੇਂ ਚਿੱਟਾ ਚੁੱਟਾ ਲਾਉਂਦਾ?
ਇਹੀ ਕੰਮ 'ਚ ਹੀ ਮੁੱਕੇ ਨੇ ਸਾਰੇ ਮੁੱਕਿਆ। ਆਹ ਮੁੰਡਾ ਵੀ ਇਸੇ ਕੰਮ 'ਚ ਹੀ ਮੁੱਕਿਆ। ਗੋਲੀਆਂ ਹੀ ਵਿਕਦੀਆਂ, ਗੋਲੀਆਂ ਦੇ ਵੀ ਟੀਕੇ ਲਾਉਂਦੇ ਨੇ।
ਤੇ ਪੁਲਿਸ ਰੋਕਦੀ ਰੋਕਦੀ ਨਹੀਂ? ਤੁਸੀਂ ਕਹਿੰਦੇ ਨਹੀਂ ਪੁਲਿਸ ਨੂੰ ਵੀ ਰੋਕੋ, ਸਾਡੇ ਮੁੰਡੇ ਮਰੀ ਜਾਂਦੇ ਆ?
ਪੁਲਿਸ ਪੁਲਿਸ ਪੈਸੇ ਲੈਂਦੀ ਹੈਗੀ, 10,000 ਰੁਪਇਆ ਮਹੀਨਾ ਭਰਦੇ ਚਿੱਟੇ ਵਾਲੇ।
ਅੱਛਾ।
ਬਹੁਤ ਮਾੜੇ ਹਾਲਾਤ ਆ ਬਾਈ।
ਕਿਵੇਂ ਕੀ ਕੀ ਹੋਇਆ ਤੁਹਾਡੇ ਪਿੰਡ ਨੂੰ?
ਸਾਡੇ ਤਾਂ ਜਮਾ ਸਰੇਆਮ ਚਿੱਟਾ ਵਿਕਦਾ।
ਅੱਛਾ।
ਹਾਂ ਬਾਈ।
ਤੇ ਮਾਂ ਤੇ ਪੁਲਿਸ ਨਹੀਂ ਰੋਕਦੀ ਕੀ?
ਨਾ, ਕੁਛ ਨਹੀਂ ਕਰ ਰਹੀ ਸਰਕਾਰ, ਮਹੀਨਾ ਲੈਂਦੀ ਆ 20,000 ਰੁਪਇਆ।
ਤੇ ਪੁਲਿਸ ਤਾਂ ਕਹਿੰਦੀ ਹੈ ਕਿਸੇ ਸ਼ਰਾਰਤੀ ਅਨਸਰ ਨੇ ਲਿਖਿਆ ਕਹਿੰਦੇ।
ਨਾ, ਮਿਲੇ ਹੋਏ ਆ ਪੁਲਿਸ ਵਾਲੇ ਨਾਲ ਜੀ।
ਅੱਛਾ, ਠੀਕ ਆ। ਮਾਤਾ, ਕਿਹੋ ਜਿਹੇ ਹਾਲਾਤ ਆ ਤੁਹਾਡੇ ਪਿੰਡ ਦੇ?
ਬਥੇਰੇ ਮਾੜੇ ਹਾਲਾਤ, ਪੁੱਛਣਾ ਭਰਾਵਾ ਮੜਾ। ਹਾਂ, ਮਾੜੇ ਹਾਲਾਤ ਹੈਗੇ ਆ। ਪੁਲਿਸ ਵਾਲੇ ਰਲੀ ਮਿਲੀ ਭੁਗਤ ਮਹੀਨਾ ਕਾਹਦਾ ਲੈ ਜਾਂਦੇ ਆ ਉਹ ਫੜ ਕੇ? ਅਗਲੀਆਂ ਕਹਿ ਦਿੰਦੀਆਂ ਨੇ ਸਾਡਾ ਤਾਂ ਮਹੀਨਾ ਚੱਲਦਾ ਉਹਨਾਂ।
ਕੌਣ ਲੈ ਕੇ ਜਾਂਦਾ ਮਹੀਨਾ?
ਪੁਲਿਸ ਵਾਲੇ।
ਪੁਲਿਸ ਵਾਲੇ?
ਆਹੋ।
ਠੀਕ, ਬਹੁਤ ਵੱਡੀ ਗੱਲ ਕਹਿ ਰਹੇ ਹੋ ਮਾਤਾ।
ਕੋਈ ਗੱਲ ਨਹੀਂ ਵੱਡੀ ਤਾਂ ਜਿਹੜੀ ਗੱਲ ਸੁਣਦੇ ਆ ਆਪਾਂ, ਜੇ ਕਹਿ ਦਿੰਦੇ ਆ ਭਾਈ ਇੱਥੇ ਚਿੱਟੇ ਵਾਲੇ ਨੂੰ ਖਿਲਾਰੋ ਨਾ, ਕਹਿ ਦਿੰਦੀਆਂ ਅਸੀਂ ਤਾਂ ਮਹੀਨਾ ਦਿੰਦੀਆਂ।
ਅੱਛਾ।
ਹਾਂ।
ਕੌਣ ਮਾਤਾ, ਬੁੜੀਆਂ ਬੁੜੀਆਂ ਵੇਚਦੀਆਂ?
ਬੁੜੀਆਂ ਵੀ ਆ, ਬੱਚੇ ਵੀ ਲਾ ਰੱਖੇ 15-15 ਸਾਲ ਦੇ ਸਪਲਾਈ ਤੇ।
15-15 ਸਾਲਾਂ ਦੇ?
ਹਾਂ, ਸਪਲਾਈ ਕਰਦੇ ਨੇ ਉਹ। ਜਦੋਂ ਅੱਜ ਉਹ ਵੇਚਦੇ ਆ ਤੇ ਕੱਲ ਨੂੰ ਉਹਨਾਂ ਦੀ ਜ਼ਿੰਦਗੀ ਖਰਾਬ ਨਹੀਂ ਹੋਊਗੀ? ਖਾਣ ਨਹੀਂ ਲੱਗਣਗੇ ਉਹ?
ਤੇ ਉਹ ਤੇ ਮੌਤਾਂ ਮੂਤਾਂ ਵੀ ਹੋਈਆਂ ਹੋਣਗੀਆਂ ਫਿਰ?
ਮੌਤਾਂ ਬਥੇਰੀਆਂ, ਮੌਤਾਂ ਤਾਂ ਸਾਰੀਆਂ ਚਿੱਟੇ ਨਾਲ ਹੀ ਹੋਈਆਂ।
ਕਿਵੇਂ ਮਾਤਾ?
ਬਹੁਤ ਮੁੰਡੇ ਗਏ ਬਈ ਚਿੱਟੇ 'ਚ।
ਅੱਛਾ।
ਸਾਡੇ ਤਾਂ ਥੋੜੇ ਹੀ ਮੁੰਡੇ ਰਹਿ ਗਏ ਬਸ।
ਫੇਰ ਤਾਂ ਮਾਤਾ ਆਉਣ ਵਾਲੇ ਸਮੇਂ 'ਚ ਬਰਾਤ ਵੀ ਨਹੀਂ ਤੁਰਨੀ ਇਸ
ਹਾਂ ਬਾਈ, ਬੁੜੇ ਬੁੜੇ ਰਹਿ ਗਏ, ਮੁੰਡੇ ਤਾਂ ਗਏ। ਉਹਨੂੰ ਪੁੱਛ ਲੈ ਚਾਹੇ।
ਠੀਕ ਆ। ਠੀਕ। ਹਾਂ, ਕਿਵੇਂ ਕਿਵੇਂ ਬਾਈ?
ਮੈਂ ਕਿਹਾ ਅਸੀਂ ਕੁਝ ਖਾਂਦੇ ਨਹੀਂ ਤਾਂ ਕੁਆਰੇ ਫਿਰਦੇ ਆ। ਚਿੱਟੇ ਵਾਲਿਆਂ ਨੂੰ ਕਿੱਥੋਂ ਵਿਆਹ ਹੋ ਜੂ ਵੱਡੇ ਭਾਈ ਯਾਰ? ਚਿੱਟੇ ਵਾਲਿਆਂ ਨੂੰ ਵਿਆਹ ਕਿੱਥੋਂ ਹੋ ਜੂ? ਉਹਨਾਂ ਦੇ ਹਾਲਾਤ ਕਿੱਥੇ ਦੇਖ ਤੂੰ, ਉਹਨਾਂ ਨੂੰ ਵਿਆਹ ਕਿੱਥੇ ਹੋ ਜੂਗਾ?
ਤੇ ਬਾਈ ਜੇ ਕੰਧਾਂ ਦੇ ਮੁਤਾਬਕ ਇੱਥੇ ਵਿਕਦਾ ਹੋਊਗਾ ਤੇ ਫਿਰ ਤਾਂ ਆਦੀ ਵੀ ਬਹੁਤ ਲੋਕ ਹੋਣਗੇ ਇਸ ਪਿੰਡ ਦੇ।
ਹਾਂ ਹਾਂ ਵੀਰੇ ਯਾਰ, ਬਹੁਤ ਲੋਕ ਆਦੀ ਆ। 15 ਤੋਂ ਲੈ ਕੇ 22 23 ਸਾਲਾਂ ਤੱਕ, 22 23 ਤੱਕ ਤਾਂ ਹੈ ਨਹੀਂ ਯਾਰ, 20 ਸਾਲਾਂ ਤੱਕ, 15 ਤੋਂ ਲੈ ਕੇ 20 ਸਾਲਾਂ ਤੱਕ ਵੇਚਦੇ ਵੀ ਆ, ਚਿੱਟਾ ਵੀ ਲਾਉਂਦੇ ਆ, ਸਪਲਾਈ ਵੀ ਕਰਦੇ ਆ।
ਇਹ ਕਿੰਨੇ ਕ ਜਾਣੇ ਆ? ਇਹ ਕਿੰਨੇ ਕ ਦੀ ਗਿਣਤੀ ਹੈ ਇਹਨਾਂ ਦੀ?
ਇਹਦਾ ਪੁੱਛ ਹੀ ਨਾ ਯਾਰ।
ਅਣਗਿਣਤੀ ਆ।
ਇਹਦਾ ਅਣਗਿਣਤੀ
ਅਸੀਂ ਤਾਂ ਇਹੀ ਕਹਿੰਦੇ ਆ ਵੀ ਜਿਹੜੇ ਵੇਚਦੇ ਨਹੀਂ ਉਹਨਾਂ ਦੇ ਘਰ ਦੀ ਵੀ ਤਲਾਸ਼ੀ ਹੋਵੇ, ਜਿਹੜੇ ਵੇਚਦੇ ਤੇ ਉਹਨਾਂ ਦੀ ਤਾਂ ਹੋਣੀ ਹੋਣੀ। ਉਹਨਾਂ ਨੂੰ ਪਤਾ ਲੱਗੇ ਪੁਲਿਸ ਵਾਲਿਆਂ ਨੂੰ ਵੀ ਅਸੀਂ ਵੇਚਦੇ ਆ ਕਿ ਨਾ ਵੇਚਦੇ ਆ, ਕਿ ਲੋਕ ਝੂਠ ਬੋਲਦੇ ਆ।
ਜੀ, ਤਾਂ ਮੈਂ ਅੱਗੇ ਲੈ ਚੱਲਦਾ ਤੁਹਾਨੂੰ, ਅੱਗੇ ਦੀ ਤਸਵੀਰ ਵੀ ਜ਼ਰੂਰ ਦਿਖਾਵਾਂਗੇ ਤੁਹਾਨੂੰ। ਤਿੰਨ ਚਾਰ ਥਾਵਾਂ ਤੇ ਲਿਖਿਆ ਹੋਇਆ, ਬੇਸ਼ੱਕ ਕਾਲਖ ਹੈ ਜਿਹੜੀ ਉਹ ਲਾ ਦਿੱਤੀ ਗਈ ਹੈ। ਇੱਕ ਇਧਰਲੇ ਪਾਸੇ ਤੀਰ ਲੱਗਿਆ ਹੋਇਆ ਆ, ਮੈਂ ਕਹੂੰਗਾ ਦਿਖਾ ਦਿਓ ਜੇ ਗੌਰ ਦੇ ਨਾਲ, ਤਾਂ ਇਧਰਲੇ ਪਾਸੇ ਲਿਖਿਆ ਹੋਇਆ ਆ, ਸਾਫ਼ ਦੇਖ ਸਕਦੇ ਹੋ ਤੁਸੀਂ, ਬੇਸ਼ੱਕ ਕਾਲਖ ਫੇਰੀ ਗਈ ਹੈ। ਇੱਧਰ ਚਿੱਟਾ ਸ਼ਰੇਆਮ ਮਿਲਦਾ ਹੈ ਇਹ ਲਿਖਿਆ ਗਿਆ, ਤੀਰ ਵੀ ਲਾਏ ਗਏ ਆ, ਇੱਕ ਇੱਧਰ ਨੂੰ ਤੀਰ ਲਾਇਆ ਗਿਆ, ਇੱਕ ਇੱਧਰ ਨੂੰ ਲਾਇਆ ਗਿਆ। ਬਾਈ ਕਿ ਕਿਹੋ ਜਿਹੇ ਹਾਲਾਤ ਮੋੜ ਤੇ ਲਿਖਿਆ ਪਿਆ?
ਇਹ ਤਾਂ ਹੀ ਬਹੁਤ ਬੁਰੇ ਹਾਲਾਤ ਆ ਸਾਡੇ ਤਾਂ।
ਇੱਥੇ ਚਿੱਟਾ ਵਿਕਦਾ ਹੀ ਨਹੀਂ ਕਹਿੰਦੇ, ਇਹੋ ਜਿਹੇ ਹਾਲਾਤ ਹੀ ਨਹੀਂ ਇੱਥੋਂ ਦੇ।
ਇਹ ਤਾਂ ਬਾਹਲੇ ਬੁਰੇ ਹਾਲਾਤ ਆ ਜੀ। ਕੌਣ, ਪੁਲਿਸ ਤਾਂ ਉਹੀ ਕਹਿੰਦੀ ਹੈ, ਪੁਲਿਸ ਹੀ ਢਾਹ ਕੇ ਗਈ ਆ।
ਪੁਲਿਸ ਢਾਹ ਕੇ ਗਈ ਆ।
ਹਾਂ।
ਠੀਕ ਹੈ। ਇਹ ਲਿਖਿਆ ਕਿਹਨੇ ਕੋਨੇ ਸੀਗਾ, ਇਹ ਨਹੀਂ ਪਤਾ ਲੱਗਿਆ?
ਜਿਹਨੇ ਲਿਖਿਆ ਜੀ ਉਹਦਾ ਧੰਨਵਾਦ ਹੀ ਕਰਦੇ ਆ।
ਅੱਛਾ।
ਬਹੁਤ ਵਧੀਆ ਕਰਿਆ ਉਹਨੇ।
ਪੂਰਾ ਪੰਜਾਬ ਦੇ ਵਿੱਚ ਤੁਹਾਡਾ ਪਿੰਡ ਚਰਚਾ ਚ ਆਇਆ ਪਿਆ, ਕਹਿੰਦੇ ਕੰਧਾਂ ਤੇ ਸ਼ਰੇਆਮ ਚਿੱਟਾ ਵਿਕਦਾ ਇਹ ਲਿਖਿਆ।
ਹਾਂ ਜੀ ਹਾਂ, ਸਰੇਆਮ ਹੀ ਵਿਕਦਾ ਸਾਡੇ।
ਠੀਕ ਹੈ। ਇਹ ਬਾਈ ਪੁਲਿਸ ਦਾ ਕੰਮ ਹੁੰਦਾ, ਜੇ ਕੋਈ ਨਸ਼ਾ ਹੁੰਦਾ ਉੱਥੇ ਬੰਦ ਕਰਾਇਆ ਜਾਂਦਾ, ਵੈਸੇ ਨਹੀਂ ਕੋਈ ਰੋਕਦਾ ਰੁਕਦਾ ਨਹੀਂ?
ਨਾ, ਕੋਈ ਨਹੀਂ ਰੋਕਦਾ ਜੀ।
ਕੋਈ ਮੰਤਰੀ ਸੰਤਰੀ ਉਹ ਵੀ?
ਨਾ ਨਾ, ਕੋਈ ਨਹੀਂ। ਪੁਲਿਸ ਉਹ ਸਾਨੂੰ ਸਿੱਧਾ ਕਹਿੰਦੇ ਆ ਵੀ ਅਸੀਂ ਤਾਂ ਹਫਤਾ ਦਿੰਨੇ ਆ, ਅਸੀਂ ਤਾਂ ਮਹੀਨਾ ਕਰਿਆ ਹੋਇਆ, ਫੜਦੇ ਨਹੀਂ ਉਹਨਾਂ ਨੂੰ।
ਅੱਛਾ, ਤੇ ਸ਼ਿਕਾਇਤਾਂ ਸ਼ਕੂਤਾਂ ਕੀਤੀਆਂ ਪਿੰਡ ਦੇ ਲੋਕਾਂ?
ਬਥੇਰੀਆਂ ਜੀ, ਆਹ ਮੁੰਡਾ ਮਰ ਗਿਆ ਹੁਣ, ਸਾਰਾ ਕੁਝ ਹੀ ਕਰਿਆ ਸੀ।
ਠੀਕ ਹੈ।
ਜੇ ਕੋਈ ਬੋਲਦਾ ਹੈ, ਉਹਨੂੰ ਕਹਿੰਦੇ ਤੇਰੀਆਂ ਲੱਤਾਂ ਤੋੜ ਦਿਆਂਗੇ।
ਅੱਛਾ।
ਤਾਂ ਕਰਕੇ ਕੋਈ ਬੋਲਦਾ ਨਹੀਂ। ਉਹ ਸਾਡੇ ਐਮਸੀ ਸਾਹਿਬ ਖੜੇ ਨੇ ਵਾਰਡ ਦੇ, ਉਹਨਾਂ ਨਾਲ ਵੀ ਕਰ ਲਓ।
ਠੀਕ ਹੈ, ਤਾਂ ਮੈਂ ਇੱਧਰਲੇ ਪਾਸੇ ਲੈ ਚੱਲਦਾ।
ਬਾਈ, ਤੁਸੀਂ ਐਮਸੀ ਹੋ?
ਹਾਂਜੀ ਬਾਈ।
ਕਿਹੋ ਜਿਹੇ ਹਾਲਾਤ ਆ ਤੁਹਾਡੇ ਇੱਥੋਂ ਦੇ?
ਹਾਲਾਤ ਤਾਂ ਬਾਈ ਬਹੁਤ ਬੁਰੇ ਆ ਯਾਰ, ਹੁਣ ਪਤਾ ਹੀ ਆ ਸਾਰਾ, ਹੁਣ ਲੱਗੇ ਹੀ ਪਿਆ ਸਾਰਾ ਕੁਝ ਪਤਾ।
ਨਹੀਂ।
ਬਹੁਤ ਜ਼ਿਆਦੇ ਬੁਰਾ ਹਾਲ ਆ, ਠੀਕ ਆ। ਚਿੱਟੇ ਨਾਲ ਇੱਥੇ ਬਹੁਤ ਮੌਤਾਂ ਹੋ ਗਈਆਂ। ਹੁਣ ਵੀ ਅਸੀਂ ਤਾਂ ਲੋਕਾਂ ਨਾਲ ਬਹੁਤ ਟਾਈਮ ਦੇ ਸਮਝਾਉਣੇ ਆ ਲੋਕਾਂ ਨਾਲ। ਇੱਥੋਂ ਮੈਂ ਘੱਟੋ ਘੱਟ 25 30 ਮੁੰਡੇ ਅਸੀਂ ਕੋਲੋਂ ਖਰਚਾ ਕਰਕੇ ਵੀ ਸੈਂਟਰਾਂ 'ਚ ਵੀ ਭੇਜ ਭੇਜ ਦੇਖ ਲਏ। 6-6 ਮਹੀਨੇ ਆ ਕੇ ਮੁੰਡੇ ਵਧੀਆ ਰਹਿੰਦੇ ਆ, ਸੈੱਟ ਹੁੰਦੇ ਆ, ਦੁਬਾਰੇ ਫੇਰ ਜੇ ਕੋਈ ਸੁਧਰਦਾ, ਇਹ ਜੇ ਸੁਧਰ ਨਹੀਂ ਦਿੰਦੇ, ਦੁਬਾਰੇ ਫੇਰ ਉਹਨੂੰ ਖਿੱਚ ਲਾਣਗੇ, ਆ ਜਾ ਮੇਰੇ ਕੋਲੇ ਪੈਸੇ ਹੈਗੇ, ਐਂ ਕਰਕੇ ਉਹਨੂੰ ਦੁਬਾਰੇ ਫੇਰ ਲਾਉਂਦੇ ਆ ਕੱਲੇ ਕੱਲੇ।
ਤੁਹਾਡੀ ਗੱਲ ਵਿੱਚ ਹੈ, ਮੈਂ ਸਿੱਧੀ ਗੱਲ ਪੁੱਛੂੰਗਾ ਵੀ ਇੱਥੇ ਚਿੱਟਾ ਵਿਕਦਾ ਹੈ ਜਾਂ ਚਿੱਟਾ ਲਾਉਣ ਵਾਲੇ ਕੁਛ ਕੁ ਜਾਂ ਉਹਦੇ ਆਦੀ ਨੇ?
ਬਈ ਚਿੱਟਾ ਵਿਕਦਾ ਇੱਥੇ, ਲਾਉਣ ਵਾਲੇ ਵੀ ਆਦੀ ਵੀ ਹੈਗੇ, ਵਿਕਦਾ ਵੀ ਸ਼ਰੇਆਮ ਹੈਗਾ। ਕੋਈ ਤੁਸੀਂ ਇੱਥੋਂ ਜੇ 500 ਬੰਦਾ ਹੈਗਾ, 500 ਬੰਦੇ ਦੇ ਕੋਲੇ ਵੀ ਜਾ ਕੇ ਗੱਲ ਕਰ ਲਓ, ਉਹ ਤੁਹਾਨੂੰ ਆਪ ਹੀ ਦੱਸ ਦੇਣਗੇ। ਹੁਣ ਚਲੋ ਮੈਂ ਝੂਠ ਬੋਲ ਦੂੰਗਾ, ਦੋ ਬੰਦੇ ਹੋਰ ਝੂਠ ਬੋਲ ਦੇਣਗੇ, ਉਹਦੇ ਨਾਲ ਨਹੀਂ, ਤੁਸੀਂ ਪਤਾ ਕਰ ਲਓ ਜਾ ਕੇ ਵੀ ਇਹ ਕਿਵੇਂ ਲਿਖਿਆ, ਸਹੀ ਆ ਜਾਂ ਗਲਤ ਆ, ਕੀ ਉਹ ਤਾਂ ਹੁਣ ਤੁਹਾਨੂੰ ਕਲੀਅਰ ਹੋ ਹੀ ਜਾਊ।
ਮੋਤਵਾਰ ਬੰਦੇ ਹੋ ਤੁਸੀਂ, ਮੋਤਵਾਰ ਬੰਦੇ ਹੋ ਤੁਸੀਂ, ਤਾਂ ਤੁਹਾਨੂੰ ਲੱਗਿਆ ਨਹੀਂ ਪਤਾ ਵੀ ਇਹ ਕੌਣ ਲਿਖ ਗਿਆ?
ਬਾਈ ਜੀ ਦੇਖੋ, ਹੁਣ ਅਸੀਂ ਤਾਂ 10 11 ਵਜੇ ਨਾ ਘਰੇ ਆਉਣੇ ਆਗੇ, ਮੇਰਾ ਹੋਟਲ ਆਪਦਾ, 10:30 ਤਾਂ 11:30 ਵੀ ਵੱਜ ਜਾਂਦੇ ਆ, ਉੱਥੋਂ ਆਉਣੇ ਆਗੇ ਲੇਟ। ਹੁਣ ਆ ਕੇ ਚਲੋ ਤੋਂ ਬਾਅਦ ਚ ਕਿਸੇ ਨੇ ਲਿਖਿਆ ਲੁਖਿਆਗਾ, ਚਲੋ ਲਿਖਿਆ ਤਾਂ ਸਹੀ ਹੈਗਾ, ਇਹ ਚ ਕੋਈ ਝੂਠ ਵਾਲੀ ਗੱਲ ਨਹੀਂ ਹੈਗੀ ਗੀ। ਚਲੋ ਜਿਹੜਾ ਹੁੰਦਾਗਾ ਵਿਕਦਾਗਾ, ਜਮਾ ਸਹੀ ਆ ਇਹ ਕੋਈ।
ਤੁਸੀਂ ਮੋਤਵਾਰ ਬੰਦੇ ਹੋ, ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਨਹੀਂ ਕੀਤੀ ਵੀ ਭਾਈ ਮੇਰੇ ਵਾਰਡ ਦੇ ਵਿੱਚ ਆਹ ਕੁਛ ਹੋ ਰਿਹਾ, ਉਹਨੂੰ ਰੋਕਿਆ ਜਾਵੇ?
ਬਹੁਤ ਵਾਰੀ ਹੋਈ ਆ ਬਾਈ, ਸ਼ਿਕਾਇਤ ਹੋਈ ਹੈਗੀ।
ਫੇਰ ਉਹ ਕੀ ਕਹਿੰਦੇ ਆ?
ਉਹ ਕਹਿੰਦੇ ਜੀ ਕਰੀ ਜਾਂਦੇ ਆ, ਫੜਦੇ ਆ, ਪਰਚੇ ਦਿੰਨੇ ਆਗੇ, ਉਹ ਫੇਰ ਆ ਜਾਂਦੇ ਆ, ਕਹਿੰਦੇ ਜੀ ਹੁਣ ਰਿਕਵਰੀ ਨਹੀਂ ਹੁੰਦੀ ਗੀ ਇਹਨਾਂ ਕੋਲੋਂ। ਰਿਕਵਰੀ ਹੁਣ 2-4 ਗ੍ਰਾਮ ਤੇ ਜਾਂ 2-4 ਦਿਨਾਂ ਬਾਅਦ ਇਹਨਾਂ ਦੀ ਜ਼ਮਾਨਤ ਲੱਗ ਜਾਂਦੀ ਹੈਗੀ। ਹੁਣ ਕਿਉਂ ਚੀਜ਼ ਇਹ ਨਸ਼ਾ ਨਾ ਜਿਹੜਾ ਨਾ ਚੀਜ਼ ਥੋੜੀ ਹੈਗੀ, ਇਹ ਉਨੀ ਰਿਕਵਰੀ ਹੁੰਦੀ ਨਹੀਂ ਜਿੰਨੀ ਚਾਹੀਦੀ ਆ। ਮੈਂ ਤਾਂ ਸਰਕਾਰ ਅੱਗੇ ਇਹ ਬੇਨਤੀ ਕਰਨਾ ਚਾਹੁੰਨਾਗਾ ਵੀ ਇਹਦੀ ਜਿਹੜੀ ਹੈਵੀ ਰਿਕਵਰੀ ਆ, ਕੋਈ 5 ਗ੍ਰਾਮ ਜਾਂ 10 ਗ੍ਰਾਮ ਦੀ ਹੋਵੇ ਤਾਂ ਇਹਨਾਂ ਦੇ ਨੱਥ ਵੀ ਪਵੇ। ਹੁਣ 5-10 ਗ੍ਰਾਮ ਹੁੰਦਾ, ਉਹਦੇ ਚ 4 ਦਿਨਾਂ ਬਾਅਦ ਇਹ ਬਾਹਰ ਆ ਜਾਂਦੇ ਹੈਗੇ, ਉਹਦੇ ਨਾਲ ਕੁਝ ਬਣਦਾ ਹੀ ਨਹੀਂ। ਹੈਵੀ ਰਿਕਵਰੀ ਇਹਦੀ 5-7 ਗ੍ਰਾਮ ਦੀ, 10 ਦੀ ਹੋਵੇ ਤਾਂ ਇਹ ਵੱਧ ਤੋਂ ਵੱਧ ਟਾਈਮ ਡਰ ਵੀ ਬਣੇ ਇਹਨਾਂ ਦੇ ਵੀ ਹਾਂ ਜੇ ਇੰਨੇ ਦਾ 10 ਸਾਲ ਸਾਨੂੰ ਜੇਲ੍ਹ ਕੱਟਣੀ ਪਊਗੀ। ਹੁਣ ਉਹਨਾਂ ਨੂੰ ਪਤਾ ਵੀ 5-4 ਗ੍ਰਾਮ 'ਚ ਕੁਝ ਨਹੀਂ ਬਣਦਾ, 2-4 ਦਿਨਾਂ 'ਚ ਜ਼ਮਾਨਤ ਕਰਾ ਕੇ ਆ ਹੀ ਜਾਣਗੇ। ਕੋਈ ਉਹਨਾਂ ਨੂੰ ਇਸ ਚੀਜ਼ ਦਾ ਹੈ ਨਹੀਂ। ਹੁਣ ਭੁੱਕੀ ਵਾਲਾ ਫੜਿਆ ਜਾਂਦਾ, ਕੋਈ ਭੁੱਕੀ ਵਾਲਾ ਜੇ ਕਿਸੇ ਕੋਲੇ ਮਿਲਦੀ ਆ, ਉਹਦਾ ਲੰਮਾ ਟਾਈਮ ਵਾਸਤੇ ਹੁਣ ਜੇਲ੍ਹ ਜਾਣਾ ਪੈਂਦਾ ਗਾ। ਭੁੱਕੀ ਆ ਵੱਡੀ ਮਾਤਰਾ 'ਚ ਹੋ ਜਾਂਦੇ ਆ, ਕਹਿਣ ਦਾ ਮਤਲਬ ਵੀ ਫਲਾਵਟ ਕਰਕੇ ਜ਼ਿਆਦਾ ਉਹ ਚੀਜ਼ ਨੂੰ ਇੰਨਾ ਲੁਕੋ ਨਹੀਂ, ਇਹ ਥੋੜੀ ਚੀਜ਼ ਹੁੰਦੀ ਹੈਗੀ, ਲੁਕਾਉਣਾ ਸੌਖਾ ਹੈਗਾ, ਲਿਆਉਣਾ ਸੌਖਾ ਹੈਗਾ, ਹਨਾ। ਇਸੇ ਕਰਕੇ ਇਹ ਨਸ਼ਾ ਇਸ ਕਰਕੇ ਨਹੀਂ ਕੰਟਰੋਲ ਹੋ ਰਿਹਾ ਜ਼ਿਆਦਾ।
ਬਾਈ, ਇਸੇ ਪਿੰਡ ਤੋਂ?
ਹਾਂਜੀ।
ਕਿ ਵਿਕਦਾ ਵੁਕਦਾ ਸੀ ਚਿੱਟਾ?
ਵਾਧੂ ਵਿਕਦਾ ਜੀ।
ਅੱਛਾ, ਠੀਕ ਹੈ।
ਸਰੇਆਮ ਵਿਕਦਾ ਜੀ।
ਅੱਛਾ, ਕਿੰਨੇ ਕਰਾ ਦੇ ਦਿੰਦੇ ਆ?
ਕੋਈ 500 ਵਾਲੀ ਬਿੱਟ ਦੇ ਦਿੰਦਾ ਜੀ, ਕੋਈ 25 ਮਿਲੀ ਦੇ ਦਿੰਦਾ ਜੀ, ਕੋਈ ਗ੍ਰਾਮ ਦੇ ਦਿੰਦਾ, ਕੋਈ ਅੱਧਾ ਗ੍ਰਾਮ ਦੇ ਦਿੰਦਾ ਜੀ, ਸਭ ਕੁਝ ਵਿਕਦਾ ਜੀ।
ਤੁਹਾਨੂੰ ਵਾਹਵਾ ਪਤਾ ਮੇਰੇ ਹਿਸਾਬ ਨਾਲ ਹਨਾ?
ਇੱਥੇ ਵਿਕਦਾ ਹੀ ਹੈ ਜੀ, ਪਤਾ ਹੈਗਾ, ਹੁਣ ਇੱਥੇ ਲੈ ਕੇ ਜਾਂਦੇ ਆ ਜੀ।
ਨਹੀਂ ਵਿਕਦਾ?
ਬਹੁਤ ਰੋਕਦੇ ਆ ਜੀ ਬੰਦੇ ਨੂੰ, ਫੜ ਵੀ ਲੈਂਦੇ ਆ, ਇਹ ਤਾਂ ਖੰਭਿਆਂ ਨਾਲ ਬੰਨੇ ਵੀ ਹੈ ਜੀ ਬਹੁਤ।
ਅੱਛਾ।
ਫਿਰ ਵੀ ਨਹੀਂ ਹਟਦੇ ਜੀ।
ਠੀਕ ਆ ਬਾਈ, ਲੱਖਾਂ ਲੁੱਖਾਂ ਦਾ ਵਿਕਦਾ ਕਿ ਕਰੋੜਾਂ ਕਰੋੜਾਂ ਦਾ ਵਿਕਦਾ ਇੱਥੇ?
ਅਰਬਾਂ ਦਾ ਕੋਈ ਮਰਾ।
ਅਰਬਾਂ ਦਾ ਵਿਕਦਾ?
ਜੇ ਕਿਸੇ ਨੂੰ ਦੁੱਧ ਚਾਹੀਦਾ ਹੁੰਦਾ ਨਾ, ਤਾਂ ਦੁੱਧ ਵੀ ਲਿਆਉਣ ਵਾਸਤੇ ਅਗਲੇ ਨੂੰ ਘਰੋਂ ਬਾਹਰ ਨਿਕਲਣਾ ਪੈਂਦਾ। ਇਹ ਨਸ਼ਾ ਇੱਕ ਐਸੀ ਚੀਜ਼ ਆ, ਬੰਦਾ ਨਸ਼ੇ ਦੇ ਘਰੇ ਪਹੁੰਚਦਾ ਜਮਾ।
ਘਰੇ ਪਹੁੰਚਦਾ।
ਹਾਂ, ਜੇ ਗੁੜ ਚਾਹ ਵੀ ਲਿਆਉਣਾ ਹੋਵੇ ਨਾ, ਤਾਂ ਵੀ ਬੰਦੇ ਨੂੰ ਆਪ ਖੁਦ ਚੱਲ ਕੇ ਆਉਣਾ ਪੈਂਦਾ।
ਤੁਸੀਂ ਯਾਰ ਪਿੰਡ ਦੇ ਇੰਨੇ ਲੋਕ ਆ, ਤੁਸੀਂ ਤਲਾਹਾਂ ਤਰੂਹਾਂ ਨਹੀਂ ਦਿੱਤੀਆਂ ਜਾਂ ਐਸਐਸਪੀ ਨੂੰ ਜਾ ਕੇ ਜਾਂ ਡੀਆਈਜੀ ਨੂੰ ਜਾ ਕੇ ਨਹੀਂ?
ਬਈ ਤੁਹਾਨੂੰ ਮੈਂ ਇੱਕ ਗੱਲ ਕਹਿਣਾ ਗਾ, ਗੱਲ ਕੀ ਹੁੰਦੀ ਹੈ ਕਿ ਪੁਲਿਸ ਜਿਹੜੀ ਹੁੰਦੀ ਹੈ ਨਾ, ਉਹ ਆਪਣੇ ਇੱਕ ਆਮ ਲੋਕਾਂ ਦੇ ਮਨ ਦੇ ਵਿੱਚ, ਮਾਈਂਡ ਦੇ ਵਿੱਚ ਇਹ ਚੀਜ਼ ਭਰ ਦਿੰਦੇ ਵੀ ਹਾਂ, ਪੁਲਿਸ ਨਸ਼ੇ ਤੇ ਕੰਮ ਕਰ ਰਹੀ ਆ। ਉਹ ਕੀ ਹੁੰਦਾ, ਗਰੀਬ ਘਰਾਂ ਦੇ ਬੱਚੇ, ਠੀਕ ਆ, ਦਿਹਾੜੀ ਦਿਹਾੜੀ ਮਜ਼ਦੂਰੀ ਵਾਲੇ ਕੋਈ ਵੀ ਹੈਗਾ, ਅੱਜ ਦੀ ਪੂਰੀ ਦੁਨੀਆ ਦੇ ਵਿੱਚ ਕੋਈ ਨਸ਼ਾ ਸ਼ਰੇਆਮ ਕਰਦਾ, ਕੋਈ ਚੋਰੀ ਕਰਦਾ, ਹੈਨਾ? ਹਾਂ।
ਕਿੰਨਾ ਕੁ ਵਿਕਦਾ ਬਈ ਇੱਥੇ?
ਵਿਕਦਾ ਤਾਂ ਵਾਧੂ, ਹੁਣ ਕੀ ਕਹੀਏ, ਵੈਰ ਪਾਉਣ ਨੂੰ ਜੀ ਨਹੀਂ ਕਰਦਾ।
ਅੱਛਾ।
ਹਾਂ, ਸਰਕਾਰ ਨੂੰ ਕੀ ਲੋੜ ਹੁੰਦੀ ਆ ਇਹ ਕੰਮ ਤੋਂ ਹਟਾਉਣ ਨੂੰ? ਜਦੋਂ ਉਹਨਾਂ ਤੇ ਖਿੱਚ ਜਾਂਦੀ ਹੈ ਸਰਕਾਰ, ਚੱਕ ਕੇ ਉਹੀ ਪਰਚੇ ਦੇਣ ਲੱਗ ਜਾਂਦੀ ਅੰਦਰ। ਬਸ ਆਹ ਕੰਮ ਹੁੰਦਾ ਸਰਕਾਰ ਕੋਲ।
ਹੋਏ ਆ ਪਰਚੇ ਪੁਰਚੇ ਕਈਆਂ?
ਨਾ, ਅਸੀਂ ਹਜੇ ਤੱਕ ਤਾਂ ਦੇਖੇ ਨਹੀਂ ਵੀ ਪਰਸੋਂ ਚੌਥੇ ਦੀ ਗੱਲਬਾਤ ਚੱਲੀ ਗਈ ਜਾਂਦੀ ਹੈ ਵੀ ਆਹ ਲਿਖਿਆ ਪਿਆ ਕੰਧਾਂ ਤੇ ਵੀ ਲਿਖਿਆ ਤੇ ਚਲੋ ਜਿਹੜੇ ਇਨਸਾਨ ਨੇ ਵੀ ਲਿਖਿਆ ਸਹੀ ਲਿਖਿਆ, ਉਹਨੇ ਵੀ ਆਪਦਾ ਢਿੱਡ ਮਚਾਇਆ, ਹੁਣ ਰਾਤ ਗਾਲੀ ਹੋਣੀ ਲਿਖਿਆ ਫੇਰ ਹੀ ਆਉਣੇ। ਇਹ ਕੰਮ ਬਸਤੀ ਵੀ ਬੰਦ ਹੋ ਜੇ ਮੌੜ ਮੰਡੀ ਚ।
ਕਿੰਨੀਆਂ
ਇੱਥੇ ਬਾਹਰੋਂ ਦੂਰੋਂ ਦੂਰੋਂ ਚੱਲ ਕੇ ਪਿੰਡਾਂ ਦੇ ਲੋਕ ਆਉਂਦੇ ਆ ਜੀ।
ਕਿੰਨੇ ਕੁ ਪਿੰਡਾਂ ਦੇ ਆਉਂਦੇ ਇੱਥੇ?
ਇੱਥੇ ਲਵੇ ਤਵੇ ਜਿੰਨੇ ਪਿੰਡ ਲੱਗਦੇ ਸਾਰੇ ਮੌੜ ਮੰਡੀ ਨੂੰ ਲੱਗਦੇ। ਇਹ ਮੰਡੀ ਆ ਇੱਕ, ਇੱਥੇ ਵਾਧੂ ਆਉਂਦਾ, ਕਿਹਦੀ ਜੇਬ 'ਚ ਕੀ ਫਰੋਲ ਲੇਗਾ।
ਇਹੋ ਜਿਹੇ ਹਾਲਾਤ ਆ।
ਇਹੋ ਜਿਹੇ ਹਾਲਾਤ ਆ ਮੌੜ ਮੰਡੀ ਦੇ। ਸਾਡੀ ਬੱਤੀ ਤਾਂ ਪਰਾਂ ਰਹਿ ਗਈ, ਹਜੇ ਤੱਕ ਬਚੀ ਆ ਬਾਬੇ ਨਾਨਕ ਦੀ ਕਿਰਪਾ ਗਈ ਵੀ ਊਂ, ਪਰ ਹੈ ਤਾਂ ਇਹ ਵੀ ਸਾਡੀ ਹੈ ਬੱਤੀ, ਪਿੰਡ ਤਾਂ ਇਹ ਵੀ ਸਾਡੀ ਆ ਤੇ ਐਮਸੀ ਸਾਹਿਬ ਖੜੇ ਆ ਸਾਡੇ, ਇਹਨਾਂ ਨੇ ਬਥੇਰਾ ਜ਼ੋਰ ਲਾਇਆ। ਹੁਣ ਬੈਰ ਪਾਉਣ ਨੂੰ ਕਿਸੇ ਦਾ ਜੀ ਨਹੀਂ ਕਰਦਾਗਾ।
ਕਿਵੇਂ ਬਈ, ਇਹ ਵੈਰ ਵਾਲੀ ਗੱਲ ਨਹੀਂ?
ਬੈਰ ਬਾਈ ਜੀ, ਹੁਣ ਮੇਰੀ ਗੱਲ ਸੁਣ, ਜੇ ਕਿਸੇ ਨਸ਼ੇੜੀ ਦੀ ਜਾ ਕੇ ਚੁਗਲੀ ਕਰਾਂਗੇ, ਪੁਲਿਸ ਤਾਂ ਪਿੱਛੇ ਰਹਿ ਜਾਂਦੀ ਆ। ਨਸ਼ੇੜੀ ਦਾ ਕੀ ਪਤਾ ਚਾਰ ਇਕੱਠੇ ਹੋ ਕੇ ਸਿਰ ਪਾੜ ਦੇਣ ਵੀ ਇਹਨੇ ਸਾਡੇ ਸਾਲੇ ਨੇ ਚੁਗਲੀ ਕੀਤੀ ਆ।
ਇਹੋ ਜਿਹਾ ਹਾਲਾਤ ਹੈ?
ਇਹੋ ਜਿਹਾ ਹਾਲਾਤ ਆ ਬਾਈ, ਤਾਂ ਹੀ ਉਹ ਚੁੱਪ ਕਰੇ ਬੈਠੇ ਆ।
ਤਾਂ ਬਈ ਮੈਂ ਕੁਝ ਲੋਕਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਭਾਈ ਨਹੀਂ ਵਿਕਦਾ, ਉਹ ਤਾਂ ਕਰਕੇ ਨਹੀਂ ਬੋਲਦੇ ਫਿਰ।
ਉਹ ਡਰਦੇ ਨਹੀਂ ਬੋਲਦੇ, ਜੁਰਤ ਰੱਖਦਾ ਅਗਲਾ ਵੇਚਣ ਦੀ ਵੀ ਡਰਦੇ, ਅਗਲੇ ਦੇ ਬਾਹਰ ਚ ਖੜ ਜਾਂਦੇ ਚਾਰ ਨਸ਼ੇੜੀ ਇਕੱਠੇ ਹੋ ਕੇ। ਮੰਨਣਾ 2000 ਦਾ ਵੀ ਦਿੱਤਾ ਉਧਾਰ ਕਿਸੇ ਨੂੰ, 1000 ਰੁਪਏ ਪਿੱਛੇ ਤਾਂ ਬੰਦੇ ਦਾ ਗਲ ਘੋਟਣ ਤੱਕ ਜਾਂਦੇ, 2000 ਦੀ ਗੱਲ ਕਿੱਥੇ ਬਾਕੀ।
ਬਾਈ ਜੀ, ਇੱਕ ਗੱਲ ਸੁਣੋ, ਜਿਹੜਾ ਬੰਦਾ ਤੁਹਾਨੂੰ ਉੱਥੇ ਕਹਿੰਦਾ ਹੈਗਾ ਵੀ ਨਹੀਂ ਵਿਕਦਾ, ਮੇਰੇ ਸਾਹਮਣੇ ਲਿਆਓ।
ਸਾਡੇ ਸਾਹਮਣੇ ਲਿਆਓ।
ਠੀਕ ਹੈ, ਮੇਰੇ ਸਾਹਮਣੇ ਗੱਲ ਕਰਾਓ। ਕਿਹੜਾ ਆ ਇੰਨੇ ਬੰਦੇ ਖੜੇ ਆ, ਬੋਲੋ ਕਿਹਨੂੰ ਨਹੀਂ ਪਤਾ ਵੀ ਇੱਥੇ ਕੀ ਹੁੰਦਾਗਾ। ਜੇ ਇੱਕ ਬੰਦਾ ਐ ਕਹਾ ਦੋ ਵੀ ਜਿਹੜਾ ਕਹਿੰਦਾ ਵੀ ਇੱਥੇ ਵਿਕਦਾ ਨਹੀਂ, ਮੇਰੇ ਨਾਲ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇ ਬੰਦਾ।
ਨੂੰ ਤਿਆਰ ਆ ਲੋਕ ਵੀ ਵਿਕਦਾ ਹੈ, ਲਿਖ ਕੇ ਦੇਣ ਨੂੰ ਤਿਆਰ ਨੇ ਵੀ ਇੱਥੇ ਵਿਕਦਾ ਹੈ, ਇਕੱਲਾ ਨਾਮ ਨਹੀਂ ਲੈਂਦਾ ਕੋਈ ਵੀ ਬੰਦਾ ਡਰਦਾ। ਇੱਥੇ 20 50 ਬੰਦੇ ਖੜੇ ਆ, ਸਾਰਿਆਂ ਦੇ ਸਾਈਨ ਲੈ ਜਾਓ ਸਾਡੇ ਤੋਂ ਵੀ ਇੱਥੇ ਚਿੱਟਾ ਵਿਕਦਾ ਹੈ। ਛੋਟੇ ਛੋਟੇ ਪੁੱਤ ਮਰਵਾ ਤੇ 20 20 22 22 ਸਾਲਾਂ ਦੇ।
ਪੰਜਾਬ ਸਰਕਾਰ ਕਹਿੰਦੀ ਸੀ ਨਸ਼ਾ ਹੀ ਖਤਮ ਕਰਤਾ।
ਬਾਈ ਜੀ, ਕਹਿਣ ਨੂੰ ਬਹੁਤ ਕੁਝ ਕਹਿੰਦੇ ਜੀ, ਸਰਕਾਰ ਨੇ ਅੱਜ ਤੱਕ ਦਿੱਤਾ ਕੀ ਹੈ ਪੰਜਾਬੀਆਂ ਨੂੰ?
ਬਾਈ
ਤੁਹਾਡੇ ਹਿਸਾਬ ਨਾਲ ਕੀ ਦਿੱਤਾ ਹੈ? ਧੱਕਾ ਹੀ ਕੀਤਾ। ਯੁੱਧ ਨਸ਼ਾ ਵਿਰੁੱਧ ਚਲਾਇਆ ਸੀ, ਉਦੋਂ ਬਾਅਦ ਨਸ਼ਾ ਵਧਿਆ ਨਾ ਕਿ ਘਟਿਆ।
ਇਹ ਗੱਲ ਹਰ ਇੱਕ ਬੰਦੇ ਨੂੰ ਪਤਾ ਹੈ। ਬਲੈਕੀਆਂ ਦੀ ਕੋਈ ਬੰਦਾ ਸ਼ਿਕਾਇਤ ਕਰਕੇ ਆਉਂਦਾ, ਉਦੋਂ ਪਹਿਲਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸਾਡੀ ਸ਼ਿਕਾਇਤ ਹੋ ਗਈ। ਕਿੱਥੋਂ ਪਤਾ ਲੱਗਦਾ ਬਾਈ ਜੀ? ਸਮਝੋ ਇਸ ਚੀਜ਼ ਨੂੰ ਨਾ।
ਬਾਈ, ਜਦੋਂ ਪਿੰਡ ਦੇ ਵਿੱਚ ਐਂਟਰ ਕਰਦੇ ਆ ਤਾਂ ਪੋਸਟਰ ਲੱਗੇ ਆ ਵੀ ਨਸ਼ਾ ਤਸਕਰਾਂ ਦੀ ਜਾਣਕਾਰੀ ਸਾਨੂੰ ਭੇਜੋ, ਅਸੀਂ ਕਾਰਵਾਈ ਕਰਾਂਗੇ, ਉਹ ਤੇ ਭੇਜੀ ਨਹੀਂ ਜਾਂਦੀ।
ਬਾਈ ਜੀ, ਦੁਸ਼ਮਣੀ ਕੌਣ ਪਾਵੇ ਕਿਸੇ ਨਾਲ? ਕੌਣ ਪਾਵੇ ਦੁਸ਼ਮਣੀ?
ਲੱਗੇ ਆ ਵੇਚਣ ਵਾਲਿਆਂ ਨੇ ਸਾਰਿਆਂ ਨੇ ਨੰਬਰ ਉਹ ਤੋਂ ਪੱਟ ਤੇ ਜਿੱਥੇ ਇੱਥੇ ਲੱਗੇ ਸੀ।
ਵੋਟਰ ਤਾਂ ਛੱਡੇ।
ਠੀਕ ਆ, ਉਹਨਾਂ ਨੂੰ ਪਤਾ ਵੀ ਕੋਈ ਫੋਨ ਨਾ ਕਰਦੇ, ਸਾਰਿਆਂ ਥਾਵਾਂ ਤੋਂ ਉਹ ਨੰਬਰ ਪੱਟੇ ਹੋਏ ਆਗੇ, ਜਿਹੜਾ ਨੰਬਰ ਸਰਕਾਰ ਨੇ ਜਾਰੀ ਕੀਤਾ।
ਜੀ, ਸ਼ੁਕਰੀਆ ਬਾਈ। ਤਾਂ ਮੈਂ ਇਧਰਲੇ ਪਾਸੇ ਚੱਲ ਵੜਦੇ ਹਾਂ ਤੇ ਆ ਜਿਹੜੀਆਂ ਤਸਵੀਰਾਂ ਤੁਸੀਂ ਪਿੰਡ ਦੇ ਲੋਕਾਂ ਦੀਆਂ ਦੇਖ ਸਕਦੇ ਹੋ, ਇਹ ਜਿਹੜੀਆਂ ਤਸਵੀਰਾਂ ਨੇ ਇਸ ਪਿੰਡ ਦੀਆਂ, ਤਾਂ ਲਗਾਤਾਰ ਤੁਸੀਂ ਹਾਲਾਤ ਦੇਖ ਸਕਦੇ ਹੋ। ਭਾਵੇਂ ਕਾਲਕ ਪੂੰਝ ਦਿੱਤੀ ਗਈ ਹੈ, ਤੀਰ ਲਗਾਏ ਗਏ ਨੇ ਵੀ ਇਧਰਲੇ ਪਾਸਿਓਂ ਵੀ ਮਿਲਦਾ ਹੈ। ਇਧਰਲੇ ਪਾਸੇ ਆ ਲੱਗਿਆ ਹੋਇਆ ਹੈ, ਯੁੱਧ ਨਸ਼ਿਆਂ ਵਿਰੁੱਧ ਨਸ਼ਾ ਤਸਕਰਾਂ ਦੀ ਜਾਣਕਾਰੀ ਭੇਜੋ, ਤੁਹਾਡੀ ਪਛਾਣ ਗੁਪਤ ਰੱਖੀ ਜਾਊਗੀ। ਇਧਰਲੇ ਪਾਸੇ ਜਿਹੜਾ ਪੋਸਟਰ ਲਿਖਿਆ ਸੀ, ਪੋਸਟਰ ਪੱਟਿਆ ਹੋਇਆ ਸੀ, ਉਹਨੂੰ ਢਾਇਆ ਗਿਆ ਤੇ ਫਿਰ ਆ ਲਿਖਿਆ ਗਿਆ। ਦੇਖ ਸਕਦੇ ਹੋ ਤੁਸੀਂ ਇਹ ਹਾਲਾਤ ਨੇ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਬਾਰੇ ਪੁਲਿਸ ਪ੍ਰਸ਼ਾਸਨ ਇਹ ਕਹਿੰਦਾ ਵੀ ਇਹ ਸ਼ਰਾਰਤੀ ਅਨਸਰਾਂ ਦੀ ਸ਼ਰਾਰਤ ਹੈ, ਪਰ ਪਿੰਡ ਦੇ ਲੋਕ ਨੇ ਜਿਹੜੇ ਉਹ ਇਹ ਗੱਲ ਕਹਿੰਦੇ ਨੇ ਵੀ ਸਾਡੇ ਪਿੰਡ ਦੇ ਵਿੱਚ ਚਿੱਟਾ ਸ਼ਰੇਆਮ ਵਿਕਦਾ ਜੀ।
ਅੱਜ ਸਵੇਰ ਦੀ ਗੱਲ ਹੈ ਕਿ ਪਿੰਡ ਮੌੜ ਕਲਾਂ ਦੇ ਕੰਧ ਉੱਤੇ ਕਿਸੇ ਸ਼ਰਾਰਤੀ ਅਨਸਰ ਨੇ ਕੰਧ ਉੱਤੇ ਲਿਖ ਕੇ ਲਾ ਦਿੱਤਾ ਕਿ ਨਸ਼ਾ ਇੱਧਰ ਵਿਕਦਾ ਹੈ। ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਕੱਲੇ ਪਿੰਡ ਮੌੜ ਕਲਾਂ ਦੀ ਹਦੂਦ ਵਿੱਚ ਹੀ ਅਸੀਂ ਹੁਣ ਤੱਕ 23 ਮੁਕੱਦਮੇ NDPS act ਦੇ ਦਰਜ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਇਹ 1 ਮਾਰਚ ਤੋਂ ਜਦੋਂ ਦੀ ਇਹ ਮਿਸ਼ਨ ਸ਼ੁਰੂ ਹੋਇਆ ਯੁੱਧ ਨਸ਼ਿਆਂ ਵਿਰੁੱਧ, ਉਦੋਂ ਤੋਂ ਹੁਣ ਤੱਕ 43 ਵਿਅਕਤੀਆਂ ਨੂੰ NDPS act ਵਿੱਚ ਗ੍ਰਿਫਤਾਰ ਕਰ ਚੁੱਕੇ ਹਾਂ ਇਕੱਲੇ ਪਿੰਡ ਮੌੜ ਕਲਾਂ ਤੋਂ ਹੀ। ਇਸ ਤੋਂ ਇਲਾਵਾ 5 ਬੰਦਿਆਂ ਨੂੰ ਅਸੀਂ ਚੌਂਟੇ ਵਿੱਚ ਲਿਜਾ ਕੇ ਉਹਨਾਂ ਨੂੰ ਡੀ ਐਡਿਕਸ਼ਨ ਵਿੱਚ ਦਾਖਲ ਕਰਵਾ ਚੁੱਕੇ ਹਾਂ। ਇਸ ਤੋਂ ਇਲਾਵਾ ਹੋਰ ਵੀ ਕਈ ਨੌਜਵਾਨ ਇਹੋ ਜਿਹੇ ਆ ਜਿਨ੍ਹਾਂ ਨੂੰ ਪ੍ਰੇਰਿਤ ਕਰਕੇ ਡੀ ਐਡਿਕਸ਼ਨ ਸੈਂਟਰਾਂ 'ਚ ਤੇ ਓਟ ਸੈਂਟਰ 'ਚ ਲਿਜਾਇਆ ਜਾਂਦਾ ਹੈ। ਇਸ ਤੋਂ ਇਲਾਵਾ ਲਗਾਤਾਰ ਅਸੀਂ ਇੱਥੇ ਖਾਸ ਆਪਰੇਸ਼ਨ ਕਰਦੇ ਰਹਿੰਦੇ ਹਾਂ ਤੇ ਜਦੋਂ ਹੀ ਸਾਨੂੰ ਸੂਚਨਾ ਮਿਲਦੀ ਹੈ, ਅਸੀਂ ਉੱਥੇ ਚੰਗੀ ਤਰ੍ਹਾਂ ਤਲਾਸ਼ੀਆਂ ਲੈ ਕੇ ਜੋ ਵੀ ਸਾਡੇ ਸਾਹਮਣੇ ਆਉਂਦਾ ਹੈ ਜਾਂ ਪਤਾ ਲੱਗਦਾ ਹੈ ਕਿ ਇਹ ਬੰਦਾ ਚਿੱਟੇ ਦੀ ਸਮਗਲਿੰਗ ਵਿੱਚ ਸ਼ਾਮਲ ਹੈ, ਉਸੇ ਵਕਤ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਜੇਲ੍ਹ ਭੇਜਿਆ ਜਾਂਦਾ ਹੈ। ਤੇ ਬਾਕੀ ਜੋ ਵੀ ਜੋ ਆਪਣਾ ਹੁੰਦੇ ਆ, ਵਿਕਟਮ ਹੁੰਦੇ ਆ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ। ਤੇ ਇਹਦੇ ਵਿੱਚ ਜੋ ਮੁਹੱਲੇ ਵਾਲੇ ਆ, ਉਹ ਇਸੇ ਗੱਲ ਦਾ ਜ਼ਿਆਦਾ ਇਤਰਾਜ਼ ਕਰਦੇ ਆ ਵੀ ਜਿਹੜੇ ਪੁਲਿਸ ਫੜ ਕੇ ਭੇਜਦੀ ਹੈ, ਜਿਹੜੇ ਵਿਅਕਤੀ ਜੇਲ੍ਹ ਦੇ ਵਿੱਚ ਭੇਜੇ ਜਾਂਦੇ ਆ, ਉਹ ਤੀਜੇ ਚੌਥੇ ਦਿਨ ਹੀ ਫਿਰ ਵਾਪਸ ਆ ਕੇ ਉਹ ਕੰਮ ਸ਼ੁਰੂ ਕਰ ਦਿੰਦੇ ਆ। ਇਹਦੇ ਵਿੱਚ ਮੈਂ ਪਹਿਲਾਂ ਵੀ ਬਹੁਤ ਵਾਰ ਬੇਨਤੀ ਕਰ ਚੁੱਕਾ ਤੇ ਅੱਜ ਵੀ ਪਿੰਡ ਦੇ ਲੋਕਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਭੇਜਦੇ ਹਾਂ, ਇਹਨਾਂ ਦੀ ਜ਼ਮਾਨਤ ਨਾ ਕਰਾਈ ਜਾਵੇ।
ਤੇ ਸਾਡੀ ਵਾਰ-ਵਾਰ ਲੋਕਾਂ ਨੂੰ ਬੇਨਤੀ ਹੈ ਕਿ ਇਹਨਾਂ ਲੋਕਾਂ ਦੀ ਜ਼ਮਾਨਤ ਨਾ ਦਿੱਤੀ ਜਾਵੇ। ਇਹ ਰਿਕਵਰੀ ਘੱਟ ਹੋਣ ਕਰਕੇ ਅਦਾਲਤਾਂ ਇਹਨਾਂ ਦੀ ਜ਼ਮਾਨਤ ਲੈ ਲੈਂਦੀਆਂ ਤੇ ਇਸ ਕਰਕੇ ਲੋਕਾਂ ਦੇ ਵਿੱਚ ਗੁੱਸਾ ਵੱਧਦਾ ਵੀ ਸ਼ਾਇਦ ਪੁਲਿਸ ਇਹਨਾਂ ਤੇ ਕਾਰਵਾਈ ਨਹੀਂ ਕਰਦੀ, ਜਿਹੜਾ ਇਹ ਬਾਹਰ ਆ ਜਾਂਦੇ ਆ। ਮੈਂ ਫਿਰ ਲੋਕਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਵਿਅਕਤੀਆਂ ਦੀ ਜ਼ਮਾਨਤ ਨਾ ਕਰਾਈ ਜਾਵੇ ਅਤੇ ਇਹਨਾਂ ਨੂੰ ਜੇਲ੍ਹ ਦੇ ਅੰਦਰ ਹੀ ਰਹਿਣ ਦਿੱਤਾ ਜਾਵੇ। ਬਾਕੀ ਜੋ ਵੀ ਸਾਡੇ ਗੱਲ ਸਾਹਮਣੇ ਆਉਂਦੀ ਹੈ ਕੋਈ ਨਸ਼ੇ ਸੰਬੰਧੀ, ਅਸੀਂ ਫੌਰਨ ਕਾਰਵਾਈ ਕਰਕੇ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਹੁਕਮਾਂ ਅਨੁਸਾਰ ਬਿਲਕੁਲ ਹੀ ਇਹ ਨਸ਼ੇ ਨੂੰ ਕਿਸੇ ਨੂੰ ਬਰਦਾਸ਼ਤ ਨਹੀਂ ਕਰਾਂਗੇ ਤੇ ਅੱਗੋਂ ਵੀ ਇਹ ਕਾਰਵਾਈਆਂ ਜਾਰੀ ਰਹਿਣਗੀਆਂ। Thank you.